ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਇੱਕ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਨਵੇਂ ਪ੍ਰਧਾਨ ਦੀ ਚੋਣ ਕਹਿੰਦੇ ਨੇ ਅਸੀਂ 15 ਲੱਖ ਡੈਲੀਗੇਟ ਕੱਟ ਕੇ, ਮਤਲਬ 15 ਲੱਖ ਮੈਂਬਰਸ਼ਿਪ ਕੱਟ ਕੇ 500 ਡੈਲੀਗੇਟਾਂ ਦੇ ਵਿੱਚੋਂ ਕਰ ਰਹੇ ਹਾਂ। ਤੇ ਅਕਾਲੀ ਦਲ ਦਾ ਉਹ ਵੀ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਹੀ ਕਹਿ ਰਹੇ ਨੇ ਫਿਲਹਾਲ ਨਾਮ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ, ਤੇ ਇਸੇ ਢੰਗ ਦੇ ਨਾਲ ਬੀਬੀ ਸਤਵੰਤ ਕੌਰ ਨੂੰ ਇੱਕ ਪੰਥਕ ਕੌਂਸਲ ਦੀ ਚੇਅਰਪਰਸਨ ਬਣਾਇਆ। ਹਜੇ ਦੋ ਹੀ ਕੀਤੇ ਨੇ, ਬਾਕੀ ਦਾ ਢਾਂਚਾ ਉਹਨਾਂ ਨੇ ਬਣਾਉਣਾ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੇ ਅਕਾਲੀ ਸਿਆਸਤ ਨੂੰ ਪਿਛੋਕੜ 'ਚ ਦੇਖਦੇ ਹੋ? ਇੱਕ ਜਿਹੜਾ ਇਹ ਮੰਨਿਆ ਜਾ ਰਿਹਾ ਸੀ ਲਗਾਤਾਰ, ਖਾਸ ਤੌਰ ਤੇ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ, ਕਿ ਇਸ ਪੋਲਿਟਿਕਸ ਦੇ ਉੱਤੇ ਇੱਕ ਪਾਰਟਿਕੂਲਰ ਕਮਿਊਨਿਟੀ, ਜਿਹਨੂੰ ਜੱਟ ਕਮਿਊਨਿਟੀ ਦੇ ਤੌਰ ਤੇ ਦੇਖਿਆ ਜਾਂਦਾ, ਉਹ ਮੇਨ ਰਹੀ ਹੈ in the helm of affairs ਦੇ ਵਿੱਚ ਜਾਂ ਜਿੱਥੇ ਵੀ ਕਿਤੇ ਪਾਵਰ ਆਪਰੇਟਸ ਜਿਹੜਾ ਸਾਰਾ ਕੁਝ ਹੁੰਦਾ। ਆਮ ਆਪਾਂ ਇੱਥੇ ਕਰਕੇ ਵੀ ਦੇਖਦੇ ਸੀ ਕਦੇ ਕਿ ਜੀ ਆ ਚੰਨੀ ਤਾਂ ਆਏ, ਸੁਨੀਲ ਜਾਖੜ ਹੋਣੀ ਬਾਰ-ਬਾਰ ਕਹਿੰਦੇ ਨੇ ਕਿ ਮੈਨੂੰ ਚੀਫ ਮਿਨਿਸਟਰ ਮੈਂ ਬਣਦਾ ਸੀਗਾ, ਉੱਥੇ ਕਹਿੰਦੇ ਜੱਟ ਸਿੱਖ ਹੀ ਚੀਫ ਮਿਨਿਸਟਰ ਹੋ ਸਕਦਾ ਜੀ, ਹੋਰ ਕੋਈ ਹੋ ਹੀ ਨਹੀਂ ਸਕਦਾ ਪੰਜਾਬ ਦੇ ਵਿੱਚ। ਇਸ ਕੰਟੈਕਸਟ ਦੇ ਵਿੱਚੋਂ ਇਹਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਕਈ ਲੈਵਲ ਹੈਗੇ, ਮੈਨੂੰ ਲੱਗਦਾ ਕਈ ਲੇਅਰਸ ਹੈਗੀਆਂ। ਇੱਕ ਸਿੰਪਲ ਜਿਹੀ ਗੱਲ ਕਰਨੀ ਸੌਖੀ ਨਹੀਂ ਹੋਣੀ ਅਜੇ। ਇੱਕ ਤਾਂ ਇਹ ਹੈਗਾ ਕਿ ਸਿਚੁਏਸ਼ਨ ਅਜੇ ਅਨਫੋਲਡ ਕਰ ਰਹੀ ਆ ਤੇ ਇਸ ਸਟੇਜ ਤੇ ਬਹੁਤਾ ਕੁਝ ਕਹਿਣਾ ਮੈਨੂੰ ਲੱਗਦਾ ਕੋਈ ਜਾਇਜ਼ ਨਹੀਂ ਹੋਣਾ, ਬਟ ਕਈ ਪ੍ਰੋਸੈਸ ਹੈਗੇ ਜਿਹਦੇ ਬਾਰੇ ਆਪਾਂ ਪਹਿਲੇ ਵੀ ਗੱਲ ਕੀਤੀ ਸੀ ਤਿੰਨ ਚਾਰ ਵਾਰੀ। ਤੇ ਉਹ ਹੈਗਾ, ਇੱਕ ਤਾਂ ਇਹੀ ਹੈਗਾ ਕਿ ਜਿਹੜਾ ਕੌਮੀ ਏਜੰਡਾ, ਸਿੱਖੀ ਦਾ ਏਜੰਡਾ ਜਿਹੜਾ ਕਾਫੀ ਡੀਰੇਲ ਹੋ ਗਿਆ ਸੀਗਾ, ਅਕਾਲੀਆਂ ਦੇ ਰੂਲ ਵਿੱਚ ਸ਼ੁਰੂ ਹੋਇਆ, ਕਈ ਸਾਰੇ ਇਸ਼ੂ ਆ ਗਏ, ਬੇਅਦਬੀ ਦੇ ਇਸ਼ੂ ਆ ਗਏ, ਕਮਿਊਨਿਟੀ ਦੇ ਵਿੱਚ ਇੱਕ ਬੜੀ ਡਿਸਇਨਚਾਂਟਮੈਂਟ ਸੀਗੀ, ਅਕਾਲੀਆਂ ਨੂੰ ਵੋਟ ਪਾਣੇ ਲੋਕਾਂ ਨੇ ਬੰਦ ਕਰਤੇ, ਉਹ ਜਿਹੜੀ ਪੁਰਾਣੀ ਅਕਾਲੀ ਪੋਲਿਟਿਕਸ ਸੀ ਉਹਦੀ ਲੈਜੀਟੀਮੇਸੀ ਆਲਮੋਸਟ ਜ਼ੀਰੋ ਹੋ ਗਈ। ਉਸ ਸਿਚੁਏਸ਼ਨ ਦੇ ਵਿੱਚ ਜਦੋਂ 2 ਸਤੰਬਰ ਦੀਆਂ ਐਕਟੀਵਿਟੀਜ਼, ਇਵੈਂਟਸ ਹੁੰਦੇ ਆ, ਤਾਂ ਆਪਾਂ ਸਾਰਿਆਂ ਨੂੰ ਲੱਗਿਆ ਸੀਗਾ ਕਿ ਹਾਂ ਵੀ ਕੁਝ ਨਵਾਂ ਹੋ ਰਿਹਾ ਤੇ ਬਹੁਤ ਇੰਪੋਰਟੈਂਟ ਚੀਜ਼ ਹੈਗੀ, ਇੱਕ ਟਰਨਿੰਗ ਪੁਆਇੰਟ ਹੋਏਗਾ। ਉਸ ਤੋਂ ਬਾਅਦ ਵੀ ਆਪਾਂ ਦੇਖਿਆ ਕਿਵੇਂ ਉਹ ਸਾਰੀ ਜਿਹੜੀ ਸਿਚੁਏਸ਼ਨ ਸੀਗੀ ਉਹ ਕਾਈਂਡ ਆਫ ਕੰਪਲਿਕੇਟ ਹੋ ਗਈ, ਹੋਰ ਵੀ ਜ਼ਿਆਦਾ ਕੰਪਲਿਕੇਟ ਹੋ ਗਈ। ਇੰਟਰਨਲ ਜਿਹੜੇ ਤੁਹਾਡੇ ਕੌਮ ਦੇ ਅੰਦਰ ਜਿਹੜੀਆਂ ਕੰਟਰਡਿਕਸ਼ਨ ਸੀਗੀ ਉਹ ਵੀ ਨਿਕਲ ਕੇ ਆ ਗਈਆਂ। ਤੇ ਇੱਕ ਟਿਪੀਕਲ ਜਿਹੜਾ ਤਰੀਕਾ ਹੁੰਦਾ ਹੈ, ਇੱਕ ਜਿਹੜਾ ਇਲੀਟ ਆਲਰੇਡੀ ਪੋਜੀਸ਼ਨ ਵਿੱਚ ਹੈਗਾ, ਪਾਵਰ ਦੀ ਪੋਜੀਸ਼ਨ ਵਿੱਚ, ਉਹ ਆਪਣੇ ਆਪ ਨੂੰ ਅਸਰਟ ਕਰਨ ਦੀ ਕੋਸ਼ਿਸ਼ ਕਰਦਾ। ਉਹ ਸਿੰਬੋਲਿਕਲੀ ਉਹਨਾਂ ਨੇ ਸੋਚਿਆ ਸੀਗਾ ਛੋਟਾ ਮੋਟਾ ਹੋਏਗਾ ਕੁਝ, ਕਰ ਲਵਾਂਗੇ ਸਜ਼ਾਵਾਂ, ਉਸ ਤੋਂ ਬਾਅਦ ਵਾਪਸ ਸਾਡੀ ਪਾਵਰ ਬਹਾਲ ਹੋ ਜਾਏਗੀ। ਤੇ ਕਿਸੇ ਨਾ ਕਿਸੇ ਲੈਵਲ ਤੇ ਗਿਆਨੀ ਹਰਪ੍ਰੀਤ ਸਿੰਘ ਉਦੋਂ ਹੀ ਨਿਕਲ ਕੇ ਆਏ ਸੀ ਸਾਹਮਣੇ ਇੱਕ ਨਵੇਂ ਤਰ੍ਹਾਂ ਦੀ ਗੱਲ ਲੈ ਕੇ, ਨਵੇਂ ਤਰ੍ਹਾਂ ਦੀ ਆਰਗੂਮੈਂਟ ਲੈ ਕੇ, ਨਵੇਂ ਤਰ੍ਹਾਂ ਦਾ ਇੱਕ ਚਿਹਰਾ ਲੈ ਕੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਇਮੀਡੀਏਟਲੀ ਉਹ ਕਨਫਰੰਟ ਕਰਨਾ ਪਿਆ। ਜੀ ਤੁਸੀਂ ਕਾਸਟ ਦੀ ਗੱਲ ਕੀਤੀ, ਉਹਨਾਂ ਦੀ ਆਇਡੈਂਟੀਟੀ ਫਰੋਲੀ ਗਈ, ਉਹਦੇ ਤੇ ਗੱਲਾਂ ਵੀ ਹੋਈਆਂ, ਕਮੈਂਟ ਵੀ ਹੋਏ, ਹਾਲਾਂਕਿ ਫਾਰਮਲੀ ਸਾਹਮਣੇ ਤਾਂ ਨਹੀਂ ਕੀਤੀ ਗਈ, ਪਰ ਸਾਰਿਆਂ ਨੂੰ ਪਤਾ ਹੈਗਾ ਕਿਵੇਂ ਪਿੱਛੇ ਹੁੰਦਾ ਸੀਗਾ।
ਤੇ ਦੂਜੇ ਲੈਵਲ ਤੇ ਇਹ ਹੈਗਾ ਕਿ ਜਿਹੜਾ ਪੰਜਾਬ ਦਾ ਸਮਾਜ ਹੈਗਾ, ਉਹਦੇ ਵਿੱਚ ਵੀ ਕਾਫੀ ਬਦਲਾਅ ਆਇਆ। ਪੰਜਾਬ ਦੀ ਜਿਹੜੀ ਪੋਲਿਟਿਕਸ ਦਾ ਪਹਿਲੇ ਇੱਕ ਹੁੰਦਾ ਸੀਗਾ, ਕਲੀਅਰ ਬੇਸ ਸੀਗਾ, ਪਿੰਡਾਂ ਦੇ ਲੋਕ ਹੁੰਦੇ ਸੀਗੇ, ਪਿੰਡਾਂ ਦੇ ਵਿੱਚ ਜ਼ਮੀਂਦਾਰਾ ਸੀਗਾ, ਪਿੰਡਾਂ ਦੇ ਜ਼ਮੀਂਦਾਰ ਵੀ ਪਿੰਡਾਂ ਨੂੰ ਰਿਪਰੈਜ਼ੈਂਟ ਕਰਦੇ ਸੀਗੇ, ਪਿੰਡਾਂ ਦੇ ਜ਼ਮੀਂਦਾਰ ਪਿੰਡਾਂ ਨੂੰ ਰਿਪਰੈਜ਼ੈਂਟ ਕਰਕੇ ਫਿਰ ਉਹ ਰੀਜਨ ਨੂੰ ਵੀ ਰਿਪਰੈਜ਼ੈਂਟ ਕਰਦੇ ਸੀਗੇ। ਤੇ ਇਸੇ ਕਰਕੇ ਜਿਹੜੀ ਅਕਾਲੀ ਪੋਲਿਟਿਕਸ ਹੈਗੀ, ਉਹ ਸਿਰਫ ਕੋਈ ਰਿਲੀਜਨ ਦੀ ਪੋਲਿਟਿਕਸ ਨਹੀਂ ਸੀਗੀ, ਉਹ ਸਿਰਫ ਕੋਈ ਸਿੱਖਾਂ ਦੀ ਪੋਲਿਟਿਕਸ ਨਹੀਂ ਸੀਗੀ, ਉਹ ਪੰਜਾਬ ਦੀ ਰੀਜਨਲ ਵੌਇਸ ਵੀ ਸੀਗੀ, ਪੰਜਾਬ ਦੀ ਇੱਕ ਕਿਸੇ ਨਾ ਕਿਸੇ ਲੈਵਲ ਤੇ ਜਿਹੜੀ ਪੰਜਾਬ ਦਾ ਇਤਿਹਾਸ ਹੈਗਾ ਉਸ ਨੂੰ ਵੀ ਰਿਪਰੈਜ਼ੈਂਟ ਕਰਦੀ ਸੀ, ਜਿਹੜਾ ਪੰਜਾਬ ਦਾ ਇਤਿਹਾਸ ਸਿੱਖੀ ਨਾਲ ਵੀ ਜੁੜਿਆ, ਪਰ ਨਾਲ ਉਹ ਨੈਸ਼ਨਲਿਸਟ ਵੀ ਰਿਹਾ ਹੈਗਾ, ਨਾਲੇ ਉਹ ਇਕਨੋਮਿਕਲੀ ਵੀ ਬੜਾ ਵਾਈਬ੍ਰੈਂਟ ਰਿਹਾ ਹੈਗਾ। ਗ੍ਰੀਨ ਰੈਵੋਲੂਸ਼ਨ ਦੀ ਜ਼ਮੀਨ ਹੈਗੀ ਏ, ਜਿੱਥੇ ਬੜਾ ਪ੍ਰਾਊਡਲੀ ਪੰਜਾਬੀ ਫੀਲ ਕਰਦੇ ਸੀਗੇ ਕਿ ਅਸੀਂ ਭਾਈ ਸਾਰੇ ਦੇਸ਼ ਨੂੰ ਖਵਾਉਂਦੇ ਹਾਂ। ਫਿਰ it was also a prosperous state, ਇੱਥੋਂ ਸਭ ਤੋਂ ਜ਼ਿਆਦਾ ਪਰ ਕੈਪੀਟਾ ਇਨਕਮ ਸੀਗੀ। ਤੇ ਪੰਜਾਬ ਜਿਹੜਾ ਹੈਗਾ 1990 ਦੇ ਦਹਾਕੇ ਤੱਕ, ਅੱਜ ਤੋਂ 15-20 ਸਾਲ ਪਹਿਲੇ ਤੱਕ ਇੰਡੀਆ ਦਾ ਬਹੁਤ ਕ੍ਰਿਟੀਕਲ ਸਟੇਟ ਸੀਗਾ। ਇਸ ਕਰਕੇ ਜਿਹੜੀ ਅਕਾਲੀ ਪੋਲਿਟਿਕਸ ਇੱਥੇ ਸੀਗੀ, ਉਹਦੇ ਵੀ ਕਈ ਐਲੀਮੈਂਟ ਸੀਗੇ, ਕਈ ਡਾਈਮੈਂਸ਼ਨ ਸੀਗੀਆਂ। ਇੱਥੇ ਜਦੋਂ ਤੁਹਾਡਾ ਰੀਜਨਲ ਪੋਲਿਟਿਕਸ ਦੀ ਆਰਟੀਕੂਲੇਸ਼ਨ ਹੁੰਦੀ ਹੈ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ, ਉਹ ਜਿਹੜਾ ਇੱਕ ਕਮਿਸ਼ਨ ਬਣਦਾ ਹੈਗਾ, ਉਹ ਕੋਈ ਸਿਰਫ ਪੰਜਾਬ ਦੀਆਂ ਗੱਲਾਂ ਨਹੀਂ ਸੀਗੀਆਂ, ਉਹ ਸਾਰੇ ਰੀਜਨਸ ਦੀ ਐਸਪੀਰੇਸ਼ਨ ਸੀਗੀਆਂ। ਸੋ ਪੰਜਾਬ ਨੇ ਇੱਕ ਬੜਾ ਇੰਪੋਰਟੈਂਟ ਪੋਸਟ ਇੰਡੀਪੈਂਡੈਂਸ ਪੀਰੀਅਡ ਦੇ ਵਿੱਚ ਵੀ ਇਕਨੋਮਿਕ ਫੀਲਡ ਦੇ ਵਿੱਚ, ਪੋਲੀਟੀਕਲ ਫੀਲਡ ਦੇ ਵਿੱਚ ਤੇ ਸੋਸ਼ਲੀ ਬਹੁਤ ਇੱਕ ਕ੍ਰਿਟੀਕਲ ਰੋਲ ਪਲੇ ਕੀਤਾ। ਤੇ ਉਹਦਾ ਮੇਨ ਜਿਹੜਾ ਚਿਹਰਾ ਸੀਗਾ ਉਹ ਅਕਾਲੀ ਸੀਗੇ। ਹਾਲਾਂਕਿ congress ਦਾ ਰਾਜ ਵੀ ਕਾਫੀ ਰਿਹਾ, ਪਰ congress ਵੀ ਜਦੋਂ ਪੰਜਾਬ ਵਿੱਚ ਆਉਂਦੀ ਸੀਗੀ ਤੇ ਹੁਣ ਵੀ ਉਹ ਪੰਜਾਬ ਦੀ ਸਿਚੁਏਸ਼ਨ ਹੈਗੀ ਕਿ ਉਹਨਾਂ ਨੂੰ ਇੱਕ ਨਵੇਂ ਤਰ੍ਹਾਂ ਦੀ ਲੈਂਗੁਏਜ ਬੋਲਣੀ ਪੈਂਦੀ ਸੀ। ਤੇ ਪੰਜਾਬ ਦਾ ਜਿਹੜਾ ਰੀਜਨਲ ਕੰਟੈਕਸਟ ਹੈਗਾ ਉਹ ਰਿਪਰੈਜ਼ੈਂਟ, ਜਿਵੇਂ ਇੱਕ ਪੱਗ ਵਾਲਾ ਬੰਦਾ ਹੀ ਹੋਏਗਾ ਪੰਜਾਬ ਦਾ ਚੀਫ ਮਿਨਿਸਟਰ, ਜਦੋਂ ਪੱਗ ਵਾਲਾ ਬੰਦਾ ਹੋਏਗਾ ਤੇ ਉਹ ਇਨਵੇਰੀਏਬਲੀ ਆਲਸੋ ਜੱਟ ਸਿੱਖ ਹੀ ਹੋਏਗਾ। congress ਦੇ ਚੀਫ ਮਿਨਿਸਟਰ ਵੀ ਮੋਰ ਔਰ ਲੈਸ ਸਾਰੇ ਜੱਟ ਸਿੱਖ ਹੀ ਰਹੇ ਆ। ਚੰਨੀ ਥੋੜੇ ਦਿਨਾਂ ਦੇ ਵਾਸਤੇ ਹੀ ਸੀਗਾ ਜਿਹੜਾ ਬਣਿਆ ਚੀਫ ਮਿਨਿਸਟਰ, ਤੇ ਬਹੁਤ ਸਾਰੇ ਲੋਕ ਕਹਿੰਦੇ ਸੀ ਕਾਊਂਟਰ ਮੋਬਿਲਾਈਜੇਸ਼ਨ ਹੋ ਗਿਆ, ਇਸ ਵਾਸਤੇ ਉਹਨੂੰ ਨਾ ਇਧਰੋਂ ਦੇ ਵੋਟ ਮਿਲੇ ਨਾ ਉਧਰੋਂ ਦੇ ਵੋਟ ਮਿਲੇ। ਇਸ ਕਰਕੇ ਜਿਵੇਂ ਤੁਸੀਂ ਕਿਹਾ ਕਿ ਇਹ ਬਹੁਤ ਇੰਪੋਰਟੈਂਟ ਚੀਜ਼ ਹੈਗੀ, ਪਰ ਸਿਰਫ ਇੱਕ ਕਾਸਟ ਦੇ ਲੈਵਲ ਤੇ ਨਹੀਂ ਹੈਗੀ, ਸਿੱਖੀ ਦੇ ਵਾਸਤੇ ਵੀ ਹੈਗੀ। ਸਿੱਖੀ ਦੇ ਇੰਟਰਨਲ ਜਿਹੜੀ ਆਪਣੀ ਪੋਜੀਸ਼ਨ ਚੇਂਜ ਹੋਈ ਹੈ, ਖਾਸ ਤੌਰ ਤੇ 25 ਸਾਲਾਂ ਦੇ ਵਿੱਚ ਪੰਜਾਬ ਦਾ ਖਾਸ ਤਰੀਕੇ ਦੇ ਨਾਲ ਮਾਰਜਨਲਾਈਜੇਸ਼ਨ ਹੋਇਆ। ਜਦੋਂ ਵੀ ਪੰਜਾਬ ਦੀ ਗੱਲ ਕਰਦੇ ਆ ਤਾਂ ਲੋਕੀ ਡਰੱਗਸ ਦੀ ਗੱਲ ਕਰਦੇ ਆ ਜਾਂ ਇੱਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਉਸ ਕਰਕੇ ਪੰਜਾਬੀਆਂ ਨੂੰ ਇੱਕ ਆਪਣਾ, ਸਿੱਖਾਂ ਨੂੰ ਖਾਸ ਤੌਰ ਤੇ ਇੱਕ ਫੀਲਿੰਗ ਵੀ ਹੈਗੀ ਕਿ ਭਾਈ ਸਾਨੂੰ ਮਾਰਜਨਲਾਈਜ਼ ਕੀਤਾ ਜਾ ਰਿਹਾ। ਤੇ ਉਸ ਵਾਸਤੇ ਇਹ ਸਿਚੁਏਸ਼ਨ ਜਿਹੜੀ ਅੱਜ ਦੀ ਸਿਚੁਏਸ਼ਨ ਹੈਗੀ, ਮੈਨੂੰ ਲੱਗਦਾ ਕਿ ਕਈ ਅੰਡਰ ਕਰੰਟਸ ਹੈਗੇ ਤੇ ਉਹ ਸਾਰੇ ਅੰਡਰ ਕਰੰਟਸ ਨਿਕਲ ਕੇ ਆਣਗੇ ਆਹਿਸਤਾ ਆਹਿਸਤਾ, ਆ ਵੀ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ, ਜਿਵੇਂ ਉਹ ਫਰੇਮ ਕਰਦੇ ਆਰਗੂਮੈਂਟਸ ਤੇ ਜਿਹੜਾ ਕਾਊਂਟਰ ਵਾਲੀ ਗੱਲ ਹੈਗੀ, ਲੀਗਲ ਇਸ਼ੂਜ਼ ਤਾਂ ਹੋਣਗੇ ਹੀ ਹੋਣਗੇ, ਪਰ ਹੋਰ ਵੀ ਮੈਨੂੰ ਲੱਗਦਾ ਬਹੁਤ ਕੁਝ ਹੋਏਗਾ। ਬਟ I think overall ਮੇਰੇ ਹਿਸਾਬ ਦੇ ਨਾਲ ਇਹ ਜੋ ਕੁਝ ਵਾਪਰਿਆ ਹੈਗਾ ਕੱਲ, ਇਹ ਚੰਗੀ ਗੱਲ ਹੈ ਕਿ ਜਿਹੜਾ ਦਸੰਬਰ 2 ਨੂੰ ਪ੍ਰੋਸੈਸ ਸ਼ੁਰੂ ਹੋਇਆ ਸੀਗਾ ਉਹਦਾ ਕੋਈ ਕਲਮੀਨੇਸ਼ਨ ਹੋਇਆ। ਉਹ ਕਲਮੀਨੇਸ਼ਨ ਹੋ ਕੇ ਹੁਣ ਉਹਨਾਂ ਤੇ ਡਿਪੈਂਡ ਕਰਦਾ ਕਿਸ ਤਰੀਕੇ ਉਸ ਨੂੰ ਅੱਗੇ ਲੈ ਜਾਂਦੇ ਆ।
ਤੇ ਇਹਦੇ 'ਚ ਜਿਵੇਂ ਪਹਿਲਾਂ ਪੁਰਾਣੇ ਸਮੇਂ 'ਚ ਕਹਿੰਦੇ ਸੀ ਮਿਸਲਾਂ ਦੀਆਂ ਲੜਾਈਆਂ ਹੁੰਦੀਆਂ ਸੀ, ਬਾਕੀ ਲੋਕ ਵੀ ਹੁੰਦੇ ਸੀ, ਆਪੋ ਆਪਣੇ ਤਰੀਕੇ ਨਾਲ ਲੜਦੇ ਵੀ ਸੀ, ਤੇ ਪਰ ਯੂਨਿਟੀ ਵੀ, ਅਕਾਲੀ ਦਲ 'ਚ ਵੀ ਪਿਛੋਕੜ ਦੇ ਵਿੱਚ ਬਹੁਤ ਵਾਰ ਲੜਾਈ ਵੀ ਹੋਈ, ਵੱਖ-ਵੱਖ ਅਕਾਲੀ ਧੜੇ ਵੀ ਬਣੇ ਤੇ ਇਕੱਠੇ ਵੀ ਆਏ। ਪਰ ਹੁਣ ਜਿਹੜਾ ਇਸ ਕਿਸਮ ਦਾ ਇੱਕ ਵਰਟੀਕਲ ਸਪਲਿਟ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਪੂਰੀ ਛੁਰੀ, ਕਿ ਮੈਂਬਰਸ਼ਿਪਾਂ ਕੱਟ ਕੇ ਦੋਨਾਂ ਦੀ, ਪਹਿਲਾਂ ਤਾਂ ਅੱਗੇ ਲੀਡਰ ਇਕੱਲੇ ਅਲੱਗ ਹੋ ਗਏ, ਕਿਸੇ ਲੀਡਰ ਨਾਲ ਕਿੰਨਾ, ਕਿਸੇ ਨਾਲ ਕਿੰਨਾ। ਇਹ ਜਿਹੜੀ ਉਹ ਕਹਿੰਦੇ ਅਸੀਂ 27 ਲੱਖ ਮੈਂਬਰਸ਼ਿਪ ਕੱਟੀ ਹੈ, ਇਹ ਕਹਿੰਦੇ ਅਸੀਂ 15 ਲੱਖ ਕੱਟੀ ਹੈ, ਤੇ ਉਹ ਮੈਂਬਰਸ਼ਿਪ ਕੱਟ ਕੇ ਇਲੈਕਸ਼ਨ ਜਿਹੜੀਆਂ ਹੋਣੀਆਂ, ਤੇ ਹੁਣ ਇੱਕ ਨਵੀਂ ਲੜਾਈ ਸ਼ੁਰੂ ਹੋ ਗਈ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੋਇਆ ਕਿ ਅਸੀਂ ਦਫ਼ਤਰ ਵੀ ਲਵਾਂਗੇ, ਤੁਹਾਡਾ ਚੋਣ ਨਿਸ਼ਾਨ ਵੀ ਲਵਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲਵਾਂਗੇ। ਤੇ ਦੂਜੇ ਪਾਸੇ ਇਧਰੋਂ ਬਾਦਲ ਅਕਾਲੀ ਦਲ ਦੇ ਜਿਹੜੇ ਸਪੋਕਸਪਰਸਨ ਨੇ ਉਹ ਕਹਿ ਰਹੇ ਨੇ ਕਿ ਅਸੀਂ ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ ਤੁਹਾਡੇ ਤੇ, 420 ਕਰ ਰਹੇ ਹੋ, ਸਾਡੇ ਨਾਂ ਦਾ ਮਿਸਯੂਜ਼ ਕਰ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਕਰ ਲਈ ਹੈ, ਇਲੈਕਸ਼ਨ ਕਮਿਸ਼ਨ ਕੋਲ ਇਹ ਰਜਿਸਟਰਡ ਪਾਰਟੀ ਹੈ ਸਾਡੀ, ਤੁਸੀਂ ਉਹਦੀ ਦੁਰਵਰਤੋਂ ਨਹੀਂ ਕਰ ਸਕਦੇ। ਮਤਲਬ ਇਹ ਲੜਾਈ ਇੱਕ ਅੰਦਰੂਨੀ ਗ੍ਰਹਿ ਯੁੱਧ ਵਰਗੀ ਵੀ ਸ਼ੁਰੂ ਹੋ ਜਾਏਗੀ। ਕਿੱਥੇ ਤਾਂ ਅਕਾਲੀ ਦਲ ਨੇ ਦੂਜੇ ਮੁੱਦਿਆਂ ਨੂੰ ਸਰਵ ਕਰਨਾ ਸੀ ਲੋਕਾਂ ਨੂੰ, congress ਹੈ ਉਹਦੇ ਸਾਹਮਣੇ, ਆਮ ਆਦਮੀ ਪਾਰਟੀ ਹੈ, bjp ਹੈ। ਇਸ ਗੱਲ ਨੂੰ ਕਿਵੇਂ ਦੇਖਿਆ ਜਾਏ ਕਿ ਕਿਤੇ 1.5 ਸਾਲ ਇਸੇ ਲੜਾਈ 'ਚ ਤਾਂ ਨਹੀਂ ਲੰਘ ਜਾਊਗਾ ਆਪਸਦਾਰੀ ਦੇ ਵਿੱਚ ਸਰਦਾਰ ਕੌਣ ਹੈ ਬੜਾ?
ਦੋ ਚੀਜ਼ਾਂ ਹੈਗੀਆਂ। ਇੱਕ ਤਾਂ ਇਹ ਹੈਗਾ ਕਿ ਜਿਹੜੇ ਪਹਿਲੇ ਅਕਾਲੀ ਫੈਕਸ਼ਨ ਬਣਦੇ ਸੀਗੇ, ਕੋਈ ਪਹਿਲੀ ਗੱਲ ਨਹੀਂ ਕਿ ਨਵਾਂ ਅਕਾਲੀ ਬਣਿਆ, ਕੋਈ ਅਕਾਲੀ ਦਲ ਬਣਿਆ, ਪਹਿਲੇ ਵੀ ਬੜੇ ਅਕਾਲੀ ਦਲ ਬਣੇ ਹੈਗੇ, ਵੱਖਰੇ ਬਣੇ ਹੈਗੇ। ਤੇ ਇਹ ਜਿਹੜਾ ਅਕਾਲੀ ਦਲ ਨਵਾਂ ਬਣਿਆ, ਇਹਦੀ ਇੱਕ ਫੰਡਾਮੈਂਟਲੀ ਇੱਕ ਨਵਾਂ ਸਿਚੁਏਸ਼ਨ ਹੈਗੀ। ਉਹ ਇਹ ਹੈਗੀ ਕਿ ਇਹਨਾਂ ਦੀ ਲੈਜੀਟੀਮੇਸੀ ਦਾ ਸੋਰਸ ਹੈ 2 ਦਸੰਬਰ, ਤੇ 2 ਦਸੰਬਰ ਨੂੰ ਅਕਾਲ ਤਖਤ ਦੇ ਜਿਹੜੇ ਫੈਸਲੇ ਸੀਗੇ, ਉਹਦੇ ਨਾਲ ਫਿਰ ਜਿਹੜਾ ਅਕਾਲੀ ਦਲ ਬਾਦਲ ਹੈਗਾ, ਉਸ ਦੀ ਵੀ ਆਪਣੀ ਇੱਕ ਕਿਸੇ ਨਾ ਕਿਸੇ ਲੈਵਲ ਤੇ ਉਹਨਾਂ ਨੇ ਜੋ ਕੁਝ ਕਰਨਾ ਸੀਗਾ ਉਹ ਨਹੀਂ ਕੀਤਾ ਉਹਨਾਂ ਨੇ। ਇਸ ਵਾਸਤੇ ਜਿਹੜਾ ਪੰਥਕ ਜਿਹੜੀ ਫਾਊਂਡੇਸ਼ਨਲ ਥਿੰਕਿੰਗ ਹੈ, ਉਸ ਦੇ ਹਿਸਾਬ ਦੇ ਨਾਲ ਉਹਨਾਂ ਦੀ ਲੈਜੀਟੀਮੇਸੀ ਨਹੀਂ ਹੈਗੀ, ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਅਕਾਲੀ ਦਲ ਹੋਣ ਦਾ, ਕਿਉਂਕਿ ਉਹਨਾਂ ਦੀ ਜਿਹੜੀ ਜੇ ਪੰਥਕ ਲੈਜੀਟੀਮੇਸੀ ਲੈਣੀ ਹੈ ਤਾਂ ਅਕਾਲ ਤਖਤ ਤੋਂ ਆਉਂਦੀ ਆ, ਤੇ ਇਹਨਾਂ ਨੇ ਅਕਾਲ ਤਖਤ ਦੀ ਲੈਜੀਟੀਮੇਸੀ ਜਦੋਂ ਸ਼ੁਰੂ ਹੋਇਆ ਸੀਗਾ ਉਸ ਨੂੰ ਉਹਨਾਂ ਨੇ ਫੋਲੋ ਨਹੀਂ ਕੀਤਾ। ਉਸ ਹਿਸਾਬ ਨਾਲ ਜੇ ਦੇਖਿਆ ਜਾਏ, ਆਮ ਸਿੱਖ ਵੀ ਬੜਾ ਕ੍ਰਿਟੀਕਲੀ ਇਸ ਨੂੰ ਦੇਖ ਰਿਹਾ, ਸੋਚ ਰਿਹਾ ਇਹਦੇ ਬਾਰੇ, ਉਹਨਾਂ ਨੂੰ ਪਤਾ ਕੀ ਕੀ ਹੋਇਆ, ਤੇ ਉਸ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਇੱਕ ਨਵਾਂ ਨਵਾਂ ਇੱਕ ਮੂਮੈਂਟ ਹੈਗਾ। ਇਸ ਤਰ੍ਹਾਂ ਦੀ ਸਿਚੁਏਸ਼ਨ ਪੰਥ ਦੇ ਵਿੱਚ ਪਹਿਲੇ ਕਦੇ ਨਹੀਂ ਆਈ। ਇਹ ਪਹਿਲੀ ਵਾਰੀ ਹੈਗਾ ਕਿ ਇੱਕ ਜਿਹੜਾ ਆਪਣੇ ਆਪ ਨੂੰ ਰਿਲੀਜੀਅਸ ਜਿਹੜੀ ਪੰਥਿਕ ਪਲੇਟਫਾਰਮ ਤੋਂ ਲੈਜੀਟੀਮੇਸੀ ਲੈ ਕੇ ਤੇ ਆਪਣੇ ਆਪ ਨੂੰ ਉਹ ਪੋਲੀਟੀਕਲੀ ਪ੍ਰੈਜ਼ੈਂਟ ਕਰ ਰਹੇ ਆ। ਇਹ ਬੜੀ ਇੰਟਰਸਟਿੰਗ ਚੀਜ਼ ਹੈਗੀ ਆਪਣੇ ਆਪ ਵਿੱਚ ਪੋਲੀਟੀਕਲੀ। ਦੇਖੋ ਹੁੰਦਾ ਕੀ ਅੱਗੇ।
ਦੂਜੀ ਗੱਲ ਜਿਹੜੀ ਤੁਸੀਂ ਕੀਤੀ, ਮੈਨੂੰ ਲੱਗਦਾ ਉਹ ਬੜੀ ਇੰਪੋਰਟੈਂਟ ਚੀਜ਼ ਹੈਗੀ ਕਿ ਸਰਦਾਰੀ ਕਿਹਦੀ ਹੋਏਗੀ। ਹੁਣ ਆਹੀ ਗੱਲ ਹੈਗੀ ਮੇਨ, ਜਿਹੜੀ ਪੋਲਿਟਿਕਸ ਹੁਣ ਉਹ ਸਰਦਾਰੀ ਦੀ ਪੋਲਿਟਿਕਸ ਹੋਏਗੀ ਕਿ ਸਿੱਖੀ ਦੀ ਪੋਲਿਟਿਕਸ ਹੋਏਗੀ। ਜਿਹੜਾ ਅਕਾਲੀ ਦਲ ਦਾ ਕਨਸਟੀਟਿਊਸ਼ਨਲ ਮੈਂਡੇਟ ਹੈਗਾ, ਜਿਹੜਾ ਫਾਊਂਡੇਸ਼ਨਲ ਮੈਂਡੇਟ ਹੈਗਾ ਕਿ ਉਹ ਸਿੱਖੀ ਦੀ ਪੋਲਿਟਿਕਸ ਕਰੇਗਾ, ਸਰਦਾਰੀ ਦੀ ਪੋਲਿਟਿਕਸ ਨਹੀਂ ਕਰੇਗਾ। ਤੇ ਜੇ ਪਿਛਲੇ ਜਿਹੜੇ 40 ਸਾਲ ਦਾ ਇਤਿਹਾਸ ਦੇਖੀਏ ਤਾਂ ਇਹੀ ਸ਼ਿਫਟ ਹੋਇਆ ਸੀਗਾ, ਉਹ ਸਿੱਖੀ ਦੀ ਪੋਲਿਟਿਕਸ ਛੱਡ ਕੇ ਸਰਦਾਰੀ ਦੀ ਪੋਲਿਟਿਕਸ ਤੇ ਚਲਾ ਗਿਆ। ਉਹ ਸਰਦਾਰੀ ਦੀ ਪੋਲਿਟਿਕਸ ਫਿਰ ਆਰਾਮ ਨਾਲ ਇੰਡੀਵਿਜੂਅਲ ਫੈਮਿਲੀਜ਼ ਦੇ ਨਾਲ ਆਈਡੈਂਟੀਫਾਈ ਹੋ ਗਈ, ਇੰਡੀਵਿਜੂਅਲਸ ਫੈਮਿਲੀ ਤੋਂ ਫਿਰ ਸਿਰਫ ਸਪੈਸੀਫਿਕ ਇੰਡੀਵਿਜੂਅਲਸ ਦੇ ਨਾਲ ਆਈਡੈਂਟੀਫਾਈ ਹੋ ਗਈ। ਤੇ ਉਸ ਤੋਂ ਬਾਅਦ ਇੱਕ ਟਿਪੀਕਲ ਇੱਕ ਰੀਜਨਲ ਪਾਰਟੀ ਜਿਵੇਂ ਹੁੰਦੀ ਹੈ, ਉਦਾਂ ਦੀ ਬਣ ਕੇ ਰਹਿ ਗਈ। ਕੋਈ ਸਿੱਖ ਆਈਡੈਂਟੀਫਾਈ ਕਰਦੇ ਵੀ ਸੀਗੇ, ਪਰ ਬਹੁਤ ਸਾਰੇ ਸਿੱਖ ਅਕਾਲੀ ਦਲ ਦੇ ਨਾਲ ਆਈਡੈਂਟੀਫਾਈ ਕਰਨ ਨੂੰ ਤਿਆਰ ਨਹੀਂ ਸੀਗੇ। ਖਾਸ ਤੌਰ ਤੇ ਜਿਵੇਂ ਬਾਦਲ ਫੈਮਿਲੀ ਨੇ ਜਿਸ ਤਰ੍ਹਾਂ ਉਹਨੂੰ ਮੋਨੋਪੋਲਾਈਜ਼ ਕਰ ਲਿਆ ਸੀਗਾ, ਉਹ ਕੋਈ ਸਿੱਖਾਂ ਦੀ ਪਾਰਟੀ ਨਹੀਂ ਸੀ ਰਹੀ, ਉਹ ਬਾਦਲਾਂ ਦੀ ਪਾਰਟੀ ਹੋ ਗਈ। ਬਾਦਲਾਂ ਦਾ ਜਿਹੜਾ ਕਲਿੱਕ ਹੈਗਾ, ਤੁਸੀਂ ਕਿਸੇ ਨਾ ਕਿਸੇ ਜਿਹੜੇ ਮਾਲਵੇ ਦੇ ਜੱਟ ਹੈਗੇ, ਉਹਦੇ 'ਚ ਵੀ ਬਹੁਤ ਸਾਰੇ ਲੋਕ ਤਾਂ congress ਵਿੱਚ ਹੀ ਹੈਗੇ ਆ, ਬਹੁਤ ਸਾਰੇ ਲੋਕ ਹੋਰ ਪਾਰਟੀਆਂ 'ਚ ਵੀ ਹੈਗੇ। ਉਹਨਾਂ ਦਾ ਪੰਥਕ ਜਿਹੜੀ ਆਈਡੈਂਟੀਟੀ ਆ, ਉਹ ਖਤਮ ਹੋ ਕੇ ਕਿਸੇ ਨਾ ਕਿਸੇ ਲੈਵਲ ਤੇ ਸੈਲਫ ਸੈਂਟਰਡ ਜਿਹੜੀ ਸਰਦਾਰਾਂ ਦੀ ਪਾਰਟੀ ਬਣ ਗਈ, ਉਹ ਸਰਦਾਰੀ ਦੀ ਪਾਰਟੀ ਬਣ ਗਈ। ਉਹ ਸਰਦਾਰੀ ਵਾਸਤੇ ਤੁਸੀਂ ਕੁਝ ਵੀ ਕਰੋਗੇ। ਇਸੇ ਵਾਸਤੇ ਇਹ ਜਿਹੜਾ ਮੂਵਮੈਂਟ ਹੈਗਾ, ਗਿਆਨੀ ਹਰਪ੍ਰੀਤ ਸਿੰਘ ਹੈਗੇ ਜੀ, ਸਤਵੰਤ ਕੌਰ ਜੀ ਹੈਗੇ, ਇਹ ਖਾਸ ਤਰ੍ਹਾਂ ਦਾ ਇੱਕ ਨਵਾਂ ਮੈਸੇਜ ਲੈ ਕੇ ਆਇਆ ਕਿ ਅਸੀਂ ਵਾਪਸ ਉਸ ਨੂੰ ਸਿੱਖੀ ਦੇ ਪਲੇਟਫਾਰਮ ਤੇ ਲੈ ਕੇ ਜਾ ਰਹੇ ਹਾਂ। ਤੇ ਜਿਹੜਾ ਸਿੱਖੀ ਦਾ ਪਲੇਟਫਾਰਮ ਹੈ, ਸਿੱਖੀ ਦਾ ਪਲੇਟਫਾਰਮ ਸਿਰਫ ਰਿਲੀਜੀਅਸ ਪਲੇਟਫਾਰਮ ਨਹੀਂ ਹੈਗਾ, ਉਹ ਸਿੱਖ ਰਿਲੀਜਨ ਨਹੀਂ ਹੈਗਾ, ਉਹ ਸਿੱਖੀ ਦੇ ਆਪਣੇ ਜਿਹੜੇ ਇੱਕ ਕਿਸੇ ਨਾ ਕਿਸੇ ਲੈਵਲ ਤੇ ਪੋਲੀਟੀਕਲ ਐਸਪੀਰੇਸ਼ਨਸ ਹੈਗੀਆਂ, ਜਿਸ ਕਰਕੇ ਤੁਸੀਂ ਪੰਜਾਬ ਨੂੰ ਨਵਾਂ ਪੰਜਾਬੀ ਸੂਬਾ ਬਣਾਇਆ ਸੀਗਾ। ਉਸ ਪੰਜਾਬੀ ਸੂਬੇ ਦੇ ਵਿੱਚ ਕਿਸੇ ਨਾ ਕਿਸੇ ਲੈਵਲ ਤੇ ਇੱਕ ਲਾਰਜਰ ਐਸਪੀਰੇਸ਼ਨ ਸੀਗੀਆਂ। ਤੇ ਰਿਲੀਜੀਅਸਲੀ ਆਲਸੋ ਸਾਡਾ ਆਈਡੀਓਲੋਜੀਕਲੀ ਜਿਹੜਾ ਹੈਗਾ ਸੀ, ਕਿਵੇਂ ਜਦੋਂ ਸਿੱਖੀ ਦੀ ਗੱਲ ਕਰਾਂਗੇ ਤਾਂ ਉਦੋਂ ਕਾਸਟ ਦੀ ਗੱਲ ਨਹੀਂ ਕਰਾਂਗੇ। ਜੇ ਉਸ ਨੂੰ ਓਵਰਲੈਪ ਕਰਤਾ ਜੇ ਹਾਂਜੀ ਸਰਦਾਰਾਂ ਦੇ ਨਾਲ ਹੀ ਸਿੱਖੀ ਚੱਲੇਗੀ, ਤੇ ਉਹ ਸ਼ੁਰੂ ਹੋ ਗਿਆ ਸੀਗਾ, ਉਹ ਚੱਲ ਰਿਹਾ ਸੀਗਾ, ਕਈ ਤਰ੍ਹਾਂ ਤੋਂ ਚੱਲ ਰਿਹਾ, ਹੁਣ ਵੀ ਚੱਲ ਰਿਹਾ। ਹੁਣ ਵੀ ਤੁਸੀਂ ਉਹਨਾਂ ਦੇ ਪਲੇਟਫਾਰਮ ਦੇਖੋਗੇ ਤਾਂ ਜਿਹੜੇ 4 ਬੰਦੇ, 10 ਬੰਦੇ, 15 ਬੰਦੇ ਬੈਠਣਗੇ, ਉਹ ਸਾਰੇ ਦੇ ਸਾਰੇ ਆਪਣੀ ਜਿਹੜੀ ਸਰਦਾਰੀ ਦੀ ਆਈਡੈਂਟੀਟੀ ਲੈ ਕੇ ਆਣਗੇ, ਹਾਂ ਵੀ ਸਾਡੇ ਸਾਹਮਣੇ ਤੁਹਾਡੇ ਬੋਲਣ ਦੀ ਹਿੰਮਤ ਕਿਵੇਂ ਹੋਗੀ। ਜਿਵੇਂ ਵਲਟੋਹਾ ਨੂੰ ਇਹਨਾਂ ਨੇ ਕੀਤਾ ਸੀਗਾ, ਵਲਟੋਹੇ ਨੇ ਬੜਾ ਰਿਐਕਟ ਕੀਤਾ ਸੀਗਾ ਬੜੇ ਸਿਸਟਮੈਟਿਕਲੀ। ਹੁਣ ਜਿਹੜੀ ਤੀਜੀ ਗੱਲ, ਜਿਹੜੀ ਮਿਸਲਾਂ ਦੀ ਗੱਲ ਤੁਸੀਂ ਕੀਤੀ ਸੀ, ਹੁਣ ਜਿਹੜਾ ਅੱਜ ਦਾ ਕਨਫਲਿਕਟ ਹੋਏਗਾ, ਇਹ ਬੜੇ ਵੱਖਰੇ ਤਰ੍ਹਾਂ ਦਾ ਕਨਫਲਿਕਟ ਹੈਗਾ। ਇੱਕ ਤਾਂ ਕੌਮ ਸਾਡੀ ਗਲੋਬਲ ਹੈਗੀ, ਉਹਦੇ ਸੋਰਸਿਸ ਆਫ ਲੈਜੀਟੀਮੇਸੀ ਤੇ ਰੀਪਰੋਡਕਸ਼ਨ ਵੀ ਕਾਫੀ ਵੱਖਰੇ ਵੱਖਰੇ ਹੈਗੇ। ਹੁਣ ਦੇਖੋ ਜਿਹੜੇ ਵੱਖਰੇ ਵੱਖਰੇ ਸੈਕਸ਼ਨ ਹੈਗੇ, ਉਹ ਕਿਵੇਂ ਰਿਸਪੌਂਡ ਕਰਦੇ ਆ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਤੇ ਇਹ ਜਿਹੜਾ ਇੱਕ ਮੂਵਮੈਂਟ ਹੈਗਾ, ਇਹ ਬੜੇ ਮੇਰੇ ਹਿਸਾਬ ਦੇ ਨਾਲ ਬੈਠਾ ਦਿੱਲੀ ਬੈਠ ਕੇ ਮੈਨੂੰ ਲੱਗਦਾ ਹੈ ਕਿ ਬੜਾ ਇੰਟਰਸਟਿੰਗ ਮੂਵਮੈਂਟ ਹੈਗਾ। ਇਹਦੇ ਵਿੱਚ ਪੋਸਿਬਿਲਿਟੀ ਹੈਗੀ ਕਿ ਤੁਸੀਂ ਵਾਪਸ ਜਿਹੜੀ ਸਿੱਖੀ ਦੀ ਪੋਲਿਟਿਕਸ 'ਚ ਜਾ ਸਕਦੇ ਹੋ। ਬਾਕੀ ਇੰਡੀਵਿਜੂਅਲ ਹੈਗੇ, ਇਹਨਾਂ ਨੂੰ ਆਪਣਾ ਜਦੋਂ ਪੋਲਿਟਿਕਸ 'ਚ ਆਓਗੇ ਤਾਂ ਪੋਲਿਟਿਕਸ ਦੀ ਗੇਮ ਖਰੀਦਣੀ ਪੈਣੀ ਹੈ, ਖੇਲਣੀ ਪੈਣੀ ਹੈ ਤੁਹਾਨੂੰ। ਤੁਹਾਨੂੰ ਦਫ਼ਤਰ ਵੀ ਚਾਹੀਦਾ ਹੈ, ਤੁਹਾਨੂੰ ਚੋਣ ਨਿਸ਼ਾਨ ਵੀ ਚਾਹੀਦਾ ਹੈ, ਤੁਹਾਨੂੰ ਕੈਂਡੀਡੇਟ ਵੀ ਕੰਟੈਸਟ ਕਰਾਣੇ ਪੈਣੇ ਆ, ਕੈਂਡੀਡੇਟ ਨੂੰ ਕੰਟੈਸਟ ਕਰਾਉਣ ਵਾਸਤੇ ਪੈਸੇ ਵੀ ਚਾਹੀਦੇ ਹੋਣੇ ਆ, ਪੈਸਿਆਂ ਦੀ ਫੰਡਿੰਗ ਵੀ ਚਾਹੀਦੀ ਹੋਣੀ ਹੈ, ਤੁਹਾਨੂੰ ਨੈਗੋਸ਼ੀਏਟ ਵੀ ਕਰਨਾ ਪੈਣਾ, ਅਲਾਈਨ ਵੀ ਕਰਨਾ ਪੈਣਾ ਕਿਸੇ ਦੇ ਨਾਲ। ਉਹ ਸਾਰੇ ਇਸ਼ੂਜ਼ ਜਿਹੜੇ ਹੈਗੇ, ਇਹਨਾਂ ਦੇ ਕੋਈ ਐਕਸਪੀਰੀਅੰਸ ਉਦਾਂ ਦੇ ਤਾਂ ਹੋਣੇ ਨਹੀਂਗੇ, ਪਰ ਹੋਣਗੇ ਐਕਸਪੀਰੀਅੰਸ ਵਾਲੇ ਬੰਦੇ ਵੀ ਆ ਜਾਣਗੇ ਇਹਨਾਂ ਦੇ ਨਾਲ। ਜਦੋਂ ਲੱਗੇਗਾ ਕਿ ਹਾਂ ਭਾਈ ਥੱਲੇ ਇਹਨਾਂ ਨੂੰ ਮਿਲ ਰਿਹਾ ਟਰੈਕਸ਼ਨ, ਤਾਂ ਕਾਫੀ ਸਾਰੇ ਲੋਕ ਉਸ ਦਲ ਤੋਂ ਨਿਕਲ ਕੇ ਇਹਦੇ ਚ ਆ ਜਾਣਗੇ ਜਾਂ ਇਸ ਨੂੰ ਅੱਗੇ ਲੈ ਜਾਣਗੇ। But this is something that we have to wait and watch.
ਪ੍ਰੋਫੈਸਰ ਸਾਹਿਬ, ਜਿਹੜਾ ਇੱਕ ਗੱਲ ਇਹ ਹੈ ਕਿ ਦੋਨੋਂ ਇੱਕ ਦੂਜੇ ਤੇ ਦੋਸ਼ ਇਹ ਲਾ ਰਹੇ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਬੜਾ ਕਹਿ ਕੇ ਲਾਏ ਕਿ ਇੱਕ ਡਿਜ਼ਾਈਨ ਹੈ ਬਾਦਲ ਪਰਿਵਾਰ ਨੂੰ ਸਾਈਡ ਤੇ ਕਰਨ ਦਾ, ਇਹ ਗਵਰਨਮੈਂਟ ਆਫ ਇੰਡੀਆ ਤੋਂ ਤੁਰਦਾ ਹੈ, ਅਮਿਤ ਸ਼ਾਹ ਤੋਂ ਕਈਆਂ ਦਾ ਨਾਮ ਵੀ ਆਉਂਦਾ ਕਿ ਜੀ ਗਿਆਨੀ ਹਰਪ੍ਰੀਤ ਸਿੰਘ ਤੱਕ ਦਾ ਫਿਰ ਹੁਕਮਨਾਮਾ ਵੀ ਉਹ ਕਰਾਉਂਦੇ ਨੇ। ਪਹਿਲਾਂ ਵੀ ਉਹ ਲਾ ਚੁੱਕੇ ਨੇ ਕਿ ਸਾਡੇ ਜਥੇਦਾਰ ਵੀ ਕੇਂਦਰ ਨਾਲ ਦੋਸਤੀ ਪਾ ਰਹੇ ਨੇ, ਸਾਡੀਆਂ ਸੰਸਥਾਵਾਂ ਜਾ ਰਹੀਆਂ ਨੇ, ਤੇ ਹੁਣ ਉਹ ਕਹਿੰਦੇ ਟੋਟਲ ਡਿਜ਼ਾਈਨ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ ਜੀ, ਇਹ ਕੇਂਦਰ ਦਾ ਸਵਾਲ ਹੈ, ਇਹ ਤਾਂ ਬੰਦੇ ਪਹਿਲਾਂ ਹੀ ਕੇਂਦਰ ਨਾਲ ਨੇ ਤੇ ਇਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਨਹੀਂ ਹੈ। ਪਰ ਦੂਸਰੇ ਪਾਸੇ ਉਹ ਇਹ ਲਾ ਰਹੇ ਨੇ ਇਲਜ਼ਾਮ ਕਿ ਐਸਜੀਪੀਸੀ ਦੀ ਚੋਣ ਕਿਉਂ ਨਹੀਂ ਕਰਾਉਂਦੇ, ਕਿਉਂਕਿ ਬਾਦਲਾਂ ਨੂੰ ਫਾਇਦਾ ਦੇਣ ਲਈ, ਨਹੀਂ ਤਾਂ ਅੱਜ ਕਰਾ ਦੇਣ ਤਾਂ ਪਤਾ ਲੱਗ ਜੂਗਾ ਕਿ ਕੌਣ ਪ੍ਰਤੀਨਿਧ ਹੈਗਾ ਕੌਣ ਨਹੀਂ ਹੈ। ਹੁਣ ਸਿੱਖ ਸਾਈਕੀ ਨੂੰ ਰਿਪਰੈਜ਼ੈਂਟ ਇਹ ਦੋਨੋਂ ਕਰ ਰਹੇ ਨੇ ਇਸ ਮਾਮਲੇ 'ਚ, ਕਿਉਂਕਿ ਬਹੁਤ ਸਾਰੀ ਸਿੱਖ ਸਾਈਕੀ bjp ਨਾਲ ਜਾਣ ਨੂੰ ਤਿਆਰ ਨਹੀਂ ਹੈ, ਜਿੰਨੀ ਉਹ ਸੈਂਟਰਲਾਈਜ਼ਡ ਹੈ, ਜਿੰਨਾ ਉਹ ਮੈਜੋਰਿਟੇਰੀਅਨ ਜਾਂ ਬਹੁਗਿਣਤੀਵਾਦ ਦੀ ਗੱਲ ਨੂੰ ਅੱਗੇ ਵਧਾ ਰਹੀ ਹੈ ਘੱਟ ਗਿਣਤੀਆਂ ਦੀ ਬਜਾਏ। ਪਰ ਦੋਨਾਂ ਦੇ ਅੰਦਰ ਖਾਤੇ ਇੱਕ ਸੈਕਸ਼ਨ ਨੂੰ, ਬੜੇ ਵੱਡੇ ਸੈਕਸ਼ਨ ਨੂੰ ਪੰਜਾਬ ਦੇ ਨੂੰ ਇਹ ਵੀ ਪਤਾ ਹੈ ਕਿ ਕਰਨਗੇ bjp ਨਾਲ ਅਲਾਇੰਸ ਕਿਸੇ ਨਾ ਕਿਸੇ ਰੂਪ 'ਚ। ਉਹ ਕਹਿੰਦਾ ਮੈਂ ਕਰ ਲਾਂ, ਉਹ ਕਹਿੰਦਾ ਮੈਂ ਕਰ ਲਾਂ, ਸ਼ਾਇਦ ਕਿਤੇ ਇਹ ਨਾ ਹੋ ਜੇ ਇਸ ਲੈਵਲ ਦੇ ਉੱਤੇ। ਕੀ bjp ਤੋਂ ਬਿਨਾਂ ਇਹਨਾਂ ਕਿਸੇ ਵੀ ਗਰੁੱਪਾਂ ਕੋਲ ਕੋਈ ਆਪਸ਼ਨ ਨਹੀਂ ਬਚਦੀ ਨੈਸ਼ਨਲ ਲੈਵਲ ਤੇ ਫਿਰ ਕਿ ਉਹ ਕੀ ਕਰਦੇ ਨੇ? ਕਿਉਂਕਿ congress ਵਾਲਾ ਜਿਹੜਾ ਸਾਈਡ ਸੀ ਉਹ 84 ਤੋਂ ਬਾਅਦ, ਪਹਿਲਾਂ ਤਾਂ congress 'ਚ ਅਕਾਲੀ ਦਲ ਨੇ ਬੜੀ ਵਾਰ ਮਰਜਰ ਕੀਤਾ, congress ਦੀਆਂ ਟਿਕਟਾਂ ਤੇ ਲੜੇ, ਬਾਕੀ ਹੈ। ਸਰਦਾਰ ਕਪੂਰ ਸਿੰਘ ਕਹਿੰਦੇ ਹੁੰਦੇ ਸੀਗੇ ਕਿ ਜਿਹੜੀ ਮਿਨੋਰਟੀ ਦੀ ਪਾਰਟੀ ਹੈ ਉਹਨੂੰ ਕਿਸੇ ਨਾਲ ਪੱਕਾ ਅਲਾਈ ਨਹੀਂ ਹੋਣਾ ਚਾਹੀਦਾ, ਜਿਹੋ ਜਿਹਾ ਮੌਕਾ ਹੋਵੇ ਮੈਰਿਟ ਤੇ ਸਪੋਰਟ ਕਰਨੀ ਚਾਹੀਦੀ ਹੈ, ਤਾਂ ਜਾ ਕੇ ਤੁਹਾਡੇ ਇੰਟਰਸਟ ਮਹਿਫੂਜ਼ ਰਹਿੰਦੇ ਨੇ। ਇਹ ਜਿਹੜੀ ਇੱਕ ਮੌਜੂਦਾ ਪੋਲਿਟਿਕਸ ਹੈ ਨੈਸ਼ਨਲ ਲੈਵਲ ਦੀ, ਉਹਦੇ 'ਚ ਕਿੱਥੇ ਕੁ ਪਲੇਸ ਹੋਣਗੇ ਜਾਂ ਕੀ ਕੋਈ ਹੋਰ ਆਪਸ਼ਨ ਹੈਗੀ ਹੈ, ਜਾਂ bjp ਮਜਬੂਰੀ ਹੈ ਕਿ ਕੋਈ ਵੀ ਦਲ ਉਹਦੇ ਨਾਲ ਕਰੂਗਾ ਇਹਨਾਂ 'ਚੋਂ?
ਇਸੇ ਵਾਸਤੇ ਨਾ ਆਪਾਂ ਨੂੰ ਮੈਨੂੰ ਲੱਗਦਾ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ ਸੋਚਣਾ ਪੈਣਾ। ਇਹ ਜਿਹੜੀਆਂ ਪੁਰਾਣੀਆਂ ਥਿਅਰੀਆਂ ਹੈਗੀਆਂ ਪੋਲੀਟੀਕਲ ਸਾਇੰਟਿਸਟ ਦੀ ਕਿ ਭਾਈ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈਗੀ ਤੇ bjp ਪੰਜਾਬੀ ਹਿੰਦੂਆਂ ਦੀ ਪਾਰਟੀ ਹੈਗੀ, ਸ਼ਹਿਰੀ ਹਿੰਦੂਆਂ ਦੀ ਪਾਰਟੀ ਹੈਗੀ, ਇਹ ਮੈਨੂੰ ਲੱਗਦਾ ਕਿਸੇ ਨਾ ਕਿਸੇ ਲੈਵਲ ਤੇ ਦੋਨਾਂ ਸਿਚੁਏਸ਼ਨਸ ਦੇ ਵਿੱਚ ਕਾਫੀ ਪਰਿਵਰਤਨ ਆ ਚੁੱਕਿਆ। ਪਹਿਲੇ ਜਿਹੜਾ ਸਿੱਖਾਂ ਦੀ ਪਾਰਟੀ, ਪਿੰਡਾਂ ਦੀ ਪਾਰਟੀ, ਖੇਤੀ ਵਾਲਿਆਂ ਦੀ ਪਾਰਟੀ, ਉਹ ਜਿਹੜਾ ਇਕੁਏਸ਼ਨ ਸੀਗੀ ਉਹ ਹੁਣ ਆਪਣੇ ਆਪ ਵਿੱਚ ਬਲਰ ਹੁੰਦੀ ਜਾ ਰਹੀ ਹੈ, ਉਹਦੀ ਇੰਨੀ ਕਲੈਰਿਟੀ ਨਹੀਂ ਹੈਗੀ। ਸਿੱਖ ਜਿਹੜਾ ਹੈਗਾ ਪਿੰਡ 'ਚ ਬੈਠਾ, ਸਿੱਖ ਸ਼ਹਿਰ 'ਚ ਵੀ ਬੈਠਾ, ਸਿੱਖ ਜੱਟ ਵੀ ਹੈਗਾ, ਸਿੱਖ ਦਲਿਤ ਵੀ ਹੈਗਾ, ਸਿੱਖ ਬਾਕੀ ਦੂਜੇ ਸ਼ਹਿਰੀ ਤਬਕਾ ਵੀ ਹੈਗਾ, OBC ਵੀ ਹੈਗਾ ਸਿੱਖਾਂ ਦੇ ਵਿੱਚ। ਤੇ ਪਹਿਲੇ ਜਿਹੜਾ ਹੋਲਡ ਸੀਗਾ ਪਿੰਡ ਦੇ ਉੱਪਰ ਇੱਕ ਖਾਸ ਤਰ੍ਹਾਂ ਦੇ ਜ਼ਮੀਂਦਾਰੀ ਕਲਚਰ ਦਾ, ਉਹ ਹੋਲਡ ਹੁਣ ਖਤਮ ਹੋ ਗਿਆ। ਜਿਹੜਾ ਜ਼ਮੀਂਦਾਰੀ ਲੀਡਰ ਸੀਗਾ, ਭਾਵੇਂ ਹੁਣ ਬਾਦਲ ਬਣਾ ਲਓ, ਭਾਵੇਂ ਹੋਰ ਬਾਕੀ ਜਿਹੜੇ ਲੀਡਰ ਹੈਗੇ, ਉਹਨਾਂ ਦੇ ਪਰਿਵਾਰ ਸਾਰੇ ਸ਼ਹਿਰਾਂ 'ਚ ਸ਼ਿਫਟ ਹੋ ਗਏ ਆ, ਪਿੰਡਾਂ ਦੇ ਨਾਲ ਉਹਨਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ, ਡਾਇਰੈਕਟ ਕਨੈਕਸ਼ਨ ਨਹੀਂ ਹੈਗਾ।
ਜੇ ਥੋੜਾ ਬਹੁਤਾ ਹੈਗਾ ਤਾਂ ਉਹ ਪੋਲੀਟੀਕਲ ਲੈਵਲ ਤੇ ਹੈਗਾ, ਬਾਦਲ ਸਾਹਿਬ ਦਾ ਹੁੰਦਾ ਸੀਗਾ ਵੱਖਰੇ ਤਰੀਕੇ ਦੇ ਨਾਲ, ਇਹ ਨਵੀਂ ਜਨਰੇਸ਼ਨ ਦਾ ਨਹੀਂ ਹੈਗਾ। ਸੋ ਹਰ ਗਰੁੱਪ ਦੀ ਆਟੋਨੋਮੀ ਵੱਧ ਗਈ ਹੈ। ਇਹ ਆਪਾਂ ਦੇਖਿਆ ਪਿਛਲੇ ਇਲੈਕਸ਼ਨਾਂ ਦੇ ਵਿੱਚ ਜਦੋਂ ਆਪ ਨੂੰ ਵੋਟ ਮਿਲਿਆ, ਸਾਰਿਆਂ ਨੇ ਵੋਟ ਪਾਇਆ ਆਪ ਨੂੰ। ਸਿੱਖਾਂ ਦੇ ਵਿੱਚੋਂ ਜਿਹੜੇ ਦਲਿਤ ਸੀਗੇ ਉਹ ਚੰਨੀ ਨੂੰ ਵੋਟ ਪਾਉਣ ਦੀ ਬਜਾਏ ਉਹਨਾਂ ਨੇ ਵੀ ਆਪ ਨੂੰ ਵੋਟ ਪਾਏ। ਇਹ ਕਿਸੇ ਨਾ ਕਿਸੇ ਲੈਵਲ ਤੇ ਇੱਕ ਜਿਹੜੀ ਆਟੋਨੋਮੀ ਹੈ ਨਾ ਉਹ ਲੋਕਾਂ ਦੀ, ਉਹ ਵਧੀ, ਆਪਣੇ ਲੈਵਲ ਤੇ ਵੋਟ ਪਾਉਂਦੇ ਆ, ਸੋਚ ਕੇ ਵੋਟ ਪਾਉਂਦੇ ਆ। ਉਹ ਸਿਰਫ ਕੌਮਾਂ ਦੀ ਨਹੀਂ ਵਧੀ, ਘਰਾਂ ਦੇ ਵਿੱਚ ਵੀ ਆਟੋਨੋਮੀ ਆ ਗਈ। ਔਰਤਾਂ ਦੇ ਵੋਟ ਵੱਖਰੇ ਹੋਣਗੇ, ਯੰਗ ਬੱਚੇ ਜਿਹੜੇ ਪੇਰੈਂਟਸ ਨੂੰ ਨਹੀਂ ਮੰਨਣਗੇ, ਆਪਣੇ ਹਿਸਾਬ ਨਾਲ ਵੋਟ ਪਾਉਣਗੇ। ਤੇ ਇਹ ਜਿਹੜੀ ਚਰਨਿੰਗ ਹੋ ਰਹੀ ਹੈ, ਇਹ ਸ਼ਹਿਰੀ ਤਬਕੇ 'ਚ ਵੀ ਹੋ ਰਹੀ ਹੈ ਮੇਰੇ ਹਿਸਾਬ ਦੇ ਨਾਲ। ਜਿਹੜਾ ਪੰਜਾਬੀ ਹਿੰਦੂ ਹੈਗਾ ਉਹਦੇ 'ਚ ਵੀ ਚਰਨਿੰਗ ਹੋਈ ਹੈ। ਇਸੇ ਗੇਮ ਨੂੰ bjp ਪਲੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹੁਣ ਪੰਜਾਬ ਦੇ ਵਿੱਚ ਅਸੀਂ ਆਪਣੀ ਗੇਮ ਪਲੇ ਕਰ ਸਕਦੇ ਹਾਂ। ਜਿਹੜਾ ਸਿੱਖ ਹੈਗਾ ਉਹਦੇ 'ਚ ਆਪਣੀਆਂ ਇੰਟਰਨਲ ਡਿਵੀਜ਼ਨਸ ਹੈਗੀਆਂ, ਜ਼ਾਤ ਨੂੰ ਲੈ ਕੇ, ਪਿੰਡ ਸ਼ਹਿਰ ਨੂੰ ਲੈ ਕੇ, ਪਰ ਮੋਸਟ ਇੰਪੋਰਟੈਂਟਲੀ ਕਾਸਟ ਨੂੰ ਲੈ ਕੇ। ਜੇ ਤੁਸੀਂ ਨੌਨ ਜੱਟ ਹਰਿਆਣੇ ਜਿਵੇਂ ਕੀਤਾ ਸੀਗਾ ਉਹਨਾਂ ਦੇ ਟਾਰਗੇਟ ਕਰੋਗੇ, ਦਲਿਤ ਵੋਟ ਹੀ ਲੈ ਲਓਗੇ। ਪੰਜਾਬ ਦੇ ਜਿਹੜਾ ਹੈਗਾ ਸਿੱਖਾਂ ਦੇ ਵਿੱਚ 35-40% ਜਿਹੜਾ ਸਿੱਖ ਤਬਕਾ ਹੈਗਾ ਉਹ ਜਾਂ ਤਾਂ ਉਹ ਦਲਿਤ ਹੈਗਾ ਜਾਂ ਲੋਅਰ OBC ਹੈਗਾ, ਉਹਨਾਂ ਨੂੰ ਜੇ ਤੁਸੀਂ ਟਾਰਗੇਟ ਕਰ ਲਓਗੇ ਤਾਂ ਕਾਫੀ ਹੈ, ਤੁਹਾਨੂੰ ਹੁਣ ਲੋੜ ਨਹੀਂ ਹੈਗੀ ਉਸ ਤਰ੍ਹਾਂ ਦਾ ਅਕਾਲੀ ਦੇ ਨਾਲ ਅਲਾਇੰਸ ਕਰਨ ਦੀ। ਇਹ ਮੈਨੂੰ ਲੱਗਦਾ ਦੋਨਾਂ ਸਾਈਡਾਂ ਦੇ ਕੋਲ ਇੱਕ ਨਵੀਂ ਅਪਰਚੂਨਿਟੀ ਹੈਗੀ, ਖਾਸ ਤੌਰ ਤੇ ਜਿਹੜਾ ਨਵਾਂ ਅਕਾਲੀ ਦਲ ਆ ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ, ਉਹਨਾਂ ਦੀ ਜਿਹੜੀ ਅਪੀਲ ਹੋਏਗੀ ਉਹ ਸਿੱਖੀ ਤੋਂ ਬਿਯੋਂਡ ਜਾਏਗੀ। ਉਹ ਜਿਹੜੀ ਪੁਰਾਣਾ ਜਿਹੜਾ ਜੱਟ ਸੋਸ਼ਲ ਬੇਸ ਸੀਗਾ ਉਸ ਤੋਂ ਅੱਗੇ ਜਾ ਸਕਦੀ ਹੈ ਬੜਾ ਈਜ਼ੀਲੀ। ਤੇ ਉਹ ਇਸ ਵਾਸਤੇ ਜਾ ਸਕਦੀ ਹੈ ਕਿਉਂਕਿ ਉਹ ਉਸ ਲੋਕੇਸ਼ਨ ਤੋਂ ਨਹੀਂ ਆ ਰਹੇ। ਜਿਹੜਾ ਸ਼ਹਿਰੀ ਤਬਕਾ ਬੈਠਾ, ਸ਼ਹਿਰੀ ਹਿੰਦੂ ਬੈਠਾ ਜਾਂ ਸ਼ਹਿਰੀ ਪੁਰਾਣੇ ਜਿਹੜੇ ਤੁਹਾਡੇ ਨਾਨਕ ਨਾਮ ਲੇਵਾ ਹੈਗੇ ਪਰ ਵੈਸੇ ਅਦਰਵਾਈਜ਼ ਸਿੱਖ ਨਹੀਂ ਹੈਗੇ, ਉਹਨਾਂ ਨੂੰ ਡਰ ਲੱਗਦਾ ਸੀਗਾ ਪੁਰਾਣੇ ਅਕਾਲੀਆਂ ਕੋਲੋਂ ਕਿਸੇ ਨਾ ਕਿਸੇ ਲੈਵਲ। ਹੁਣ ਇਹਨਾਂ ਦਾ ਜਿਹੜਾ ਪਰਸੋਨਾ ਹੈਗਾ, ਜਿਹੜੇ ਹਿਸਾਬ ਨਾਲ ਇਹ ਸਿੱਖੀ ਨੂੰ ਲੈ ਕੇ, ਜਿਵੇਂ ਕੱਲ ਵੀ ਗੱਲ ਕਰ ਲਈ ਸੀ, ਉਹਨਾਂ ਨੇ ਹਿੰਦੂਆਂ ਦੀ ਵੀ ਗੱਲ ਕੀਤੀ, ਹਿੰਦੂ ਭਾਈਚਾਰਾ ਉਹਨਾਂ ਨੂੰ ਨਾਲ ਲੈ ਕੇ ਆਉਣਾ। ਹੁਣ ਦਲਿਤ ਭਾਈਚਾਰਾ ਜਿਹੜਾ ਹੈਗਾ ਉਹਦੇ 'ਚ ਕੋਈ ਉਹਨਾਂ ਦੀ ਕੋਈ ਰਿਲੀਜੀਅਸ ਕਮਿਟਮੈਂਟ ਨਹੀਂ ਹੈਗੀ ਹਿੰਦੂਆਂ ਦੇ ਨਾਲ। ਜੇ ਉਹਨਾਂ ਨੂੰ ਲੱਗਦਾ ਕਿ ਹਾਂ ਭਈ ਇਹ ਸਾਨੂੰ ਰਿਪਰੈਜ਼ੈਂਟ ਕਰ ਲੇਗਾ, ਉਹ ਵੈਸੇ ਉਹਨਾਂ ਦੇ ਰਿਚੁਅਲ ਜਿਹੜੇ ਸਿੱਖਾਂ ਵਾਲੇ ਹੀ ਹੈਗੇ, ਉਹ ਭਾਵੇਂ ਆਪਣੇ ਆਪ ਨੂੰ ਆਦਿ ਧਰਮੀ ਕਹਿਣ ਜਾਂ ਹੋਰ ਕੋਈ ਕੌਮ ਕਹਿਣ ਜਾਂ ਲੀਗਲੀ ਆਪਣੇ ਜਿਹੜੇ ਸੈਂਸਸ ਦੇ ਵਿੱਚ ਉਹ ਹਿੰਦੂ ਲਿਖਵਾਉਣਗੇ, ਪਰ ਉਹਨਾਂ ਦਾ ਕੋਈ ਹਿੰਦੂ ਧਰਮ ਦੇ ਨਾਲ ਕੋਈ ਵਾਸਤਾ ਨਹੀਂ ਹੈਗਾ ਜ਼ਿਆਦਾ। ਉਹ ਸਾਰੇ ਸਾਰੇ ਵੀ ਸਿੱਖੀ 'ਚ ਵਾਪਿਸ ਆ ਸਕਦੇ, ਇਹਨਾਂ ਨੂੰ ਲੈ ਸਕਦੇ ਆ। ਇਹ ਵੀ ਹੋ ਸਕਦਾ ਹੈ ਕਿ ਨਵੇਂ ਤਰ੍ਹਾਂ ਦਾ ਅਕਾਲੀ ਜਿਹੜਾ ਹੈਗਾ ਉਸ ਨੂੰ ਉਸ ਤਰ੍ਹਾਂ ਦੇ ਅਲਾਇੰਸ ਦੀ ਲੋੜ ਨਾ ਪਏ, ਕਿਉਂਕਿ ਸੋਸ਼ਲੀ ਉਸ ਅਲਾਇੰਸ ਦੀ ਲੋੜ ਨਹੀਂ ਬਚੀ। ਸੋਸ਼ਲੀ ਜਿਹੜੀ ਹੈ ਪੰਜਾਬ ਦੀ ਸੁਸਾਇਟੀ ਕਾਫੀ ਫਰੈਗਮੈਂਟ ਹੋ ਚੁੱਕੀ ਹੈ, ਉਹ ਜਿਹੜੇ ਪਹਿਲੇ ਵਾਲੇ ਬਲਾਕ ਸੀਗੇ ਉਹ ਟੁੱਟ ਗਏ ਆ। ਇਸੇ ਕਰਕੇ bjp ਵੀ ਨਹੀਂ ਚਾਹੇਗੀ ਕਿ ਮੈਂ ਅਕਾਲੀਆਂ ਨਾਲ ਅਲਾਇੰਸ ਕਰਨਾ, ਨਹੀਂ ਕੀਤਾ ਉਹਨਾਂ ਨੇ ਪਿਛਲੀ ਵਾਰੀ। ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਉਹ ਸੋਚਣ ਕਿ ਅਸੀਂ ਆਪਣਾ ਵੋਟ ਬੇਸ ਐਕਸਪੈਂਡ ਕਰਾਂਗੇ। ਇਹ ਕੰਪੀਟੀਸ਼ਨ ਹੈਗਾ, ਹੋ ਸਕਦਾ ਕਰ ਜਾਣ ਉਹ ਵੀ। ਪਹਿਲੇ ਵਾਲਾ ਜਿਹੜਾ ਸਿੱਖ ਸਾਈਕੀ ਦੀ ਗੱਲ ਹੈਗੀ, ਉਹ ਵੀ ਕਈ ਸਾਰੇ ਜਿਹੜੇ ਸੈਕਸ਼ਨ ਹੈਗੇ ਸਿੱਖਾਂ ਦੇ ਉਹ bjp ਚਲੇ ਵੀ ਗਏ ਆ, ਵੋਟਾਂ ਵੀ ਪਾਈਆਂ ਪਿਛਲੀ ਵਾਰੀ ਲੋਕਾਂ ਨੇ। ਹੁਣ ਉਹ ਉਸ ਨੂੰ ਅੱਗੇ ਐਕਸਪੈਂਡ ਕਰ ਪਾਣਗੇ ਕਿ ਨਹੀਂ ਕਰ ਪਾਣਗੇ ਇਹਦਾ ਕੋਈ ਪਤਾ ਨਹੀਂ। ਤੁਹਾਨੂੰ ਤਾਂ ਮੈਨੂੰ ਲੱਗਦਾ ਨਹੀਂ ਕਰ ਪਾਣਗੇ, but we don't know the ground situation. ਜੇ ਇਸ ਸਿਚੁਏਸ਼ਨ ਦੇ ਵਿੱਚ ਇਹ ਕੋਈ ਨਵਾਂ ਕ੍ਰੀਏਟਿਵ ਲੈਂਗੁਏਜ ਲੈ ਕੇ ਆਉਂਦੇ ਆ, ਜਿਹਦੇ ਵਿੱਚ ਕਹਿਣ ਨਹੀਂ ਜੀ ਸਾਡੀ ਤਾਂ ਅਕਾਲੀ ਪਾਰਟੀ ਆ, ਸਿੱਖੀ ਤਾਂ ਸਾਰਿਆਂ ਦੀ ਹੈਗੀ, ਸਿੱਖੀ ਕੋਈ ਸੈਕਟੇਰੀਅਨ ਥੋੜ੍ਹੀ ਹੈ, ਦਰਬਾਰ ਸਾਹਿਬ ਮੱਥਾ ਟੇਕਣ ਸਾਰੇ ਪੰਜਾਬੀ ਜਾਂਦੇ ਆ, ਉਹ ਕੋਈ ਸਿਰਫ ਸਿੱਖ ਥੋੜ੍ਹੀ ਜਾਂਦੇ ਆ। ਉਹ ਕੋਈ ਸਿੱਖੀ ਦੇ ਨਾਲ ਲੋਕਾਂ ਨੂੰ ਆਈਡੈਂਟੀਫਾਈ ਕਰਨ, ਪੰਜਾਬੀਆਂ ਨੂੰ ਆਈਡੈਂਟੀਫਾਈ ਕਰਨ ਵਿੱਚ ਕੋਈ 5-4% 10% ਲੋਕ ਹੋਣਗੇ ਜਿਹੜੇ ਸੈਕਟੇਰੀਅਨ ਹੋਣਗੇ ਪੰਜਾਬ ਵਿੱਚ, ਬਾਕੀ ਸਾਰੇ ਸਿੱਖੀ ਨਾਲ ਆਈਡੈਂਟੀਫਾਈ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹਨਾਂ ਨੂੰ ਸ਼ਾਇਦ ਕੋਈ ਦਿੱਕਤ ਨਾ ਵੀ ਹੋਵੇ। ਇਹ ਵੀ ਇੱਕ ਪੋਸਿਬਿਲਿਟੀ ਹੈਗੀ। ਤੇ ਇਸ ਤਰੀਕੇ ਦੇ ਨਾਲ ਇਹਦਾ ਜਿਹੜਾ ਇੱਕ ਸੋਸ਼ੀਓਲੋਜੀਕਲ ਬੇਸ ਹੈਗਾ, ਜਿਹੜਾ ਸੋਸ਼ਲ ਪੁਰਾਣਾ ਜਿਹੜਾ ਪੋਲੀਟੀਕਲ ਬੇਸ ਹੈਗਾ, ਉਹਦੇ 'ਚ ਵੀ ਕਾਫੀ ਚਰਨਿੰਗ ਹੋ ਸਕਦੀ ਹੈ, ਪਰ ਉਹ ਡਿਸੋਲਵ ਵੀ ਹੋ ਸਕਦੀ ਹੈ, ਪਤਾ ਨਹੀਂ ਹੁਣ ਕਿਹੜੇ ਪਾਸੇ ਜਾਣਗੇ।
ਪਰ ਸਰ ਇਹਦੇ 'ਚ ਇੱਕ ਗੱਲ ਹੋਰ ਵੀ ਹੈ, ਪੰਜਾਬ ਦੇ ਵੋਟ ਪੈਟਰਨ ਨੂੰ ਪਿਛਲੀਆਂ 2-3 ਇਲੈਕਸ਼ਨਾਂ ਤੋਂ ਜਿਹੜੇ NRI ਨੇ ਉਹ ਬਹੁਤ ਪ੍ਰਭਾਵਿਤ ਕਰਦੇ ਨੇ, ਮਤਲਬ ਮੋਨੇਟਰੀ ਸਪੋਰਟ ਦੇ ਵਿੱਚ ਵੀ ਤੇ ਆਪਣੇ ਬੰਦਿਆਂ ਨੂੰ ਵੀ ਕਹਿੰਦੇ ਨੇ ਬੜਾ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਵਰਤਾਰੇ 'ਚ ਉਹਨਾਂ ਦਾ ਬਹੁਤ ਬੜਾ ਰੋਲ ਸੀਗਾ ਪਿਛਲੇ ਸਮੇਂ ਦੇ ਵਿੱਚ। ਅਕਾਲੀ ਦਲ ਤੋਂ ਉਹਨਾਂ ਦਾ ਮੋਹ ਭੰਗ ਹੋਇਆ ਹੋਇਆ ਸੀ। ਜਿਹੜਾ ਪੁਰਾਣਾ ਅਕਾਲੀ ਦਲ ਹੈ, ਬਾਦਲ ਅਕਾਲੀ ਦਲ, ਉਹਦੇ ਬੰਦੇ ਤਾਂ ਵਿਦੇਸ਼ ਜਾ ਨਹੀਂ ਸੀ ਸਕਦੇ, ਇੱਕ ਟਾਈਪ ਦਾ ਰੋਕ ਲੱਗ ਗਈ ਸੀ ਉਹ, ਕਿਉਂਕਿ ਉੱਥੇ ਉਹ ਤੋਂ ਸਵਾਲ ਪੁੱਛਦੇ ਸੀਗੇ, ਸਵਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਪੁੱਛਦੇ ਸੀ, ਬਾਕੀ ਦੀਆਂ ਚੀਜ਼ਾਂ ਕਰਦੇ ਸੀ। ਤੇ ਇਹ ਦਾਅਵਾ ਕਰ ਰਹੇ ਨੇ ਜਿਹੜਾ ਨਵਾਂ ਅਕਾਲੀ ਦਲ ਹੈ ਕਿ ਉੱਥੇ ਸਾਡੀਆਂ ਪਰਚੀਆਂ ਮੰਗਾ ਕੇ ਉਹਨਾਂ ਨੇ ਆਪ ਅਕਾਲੀ ਦਲ ਦੀਆਂ ਮੈਂਬਰਸ਼ਿਪ ਭਰੀ ਹੈ। ਇਹਦਾ ਵੀ ਇੰਪੈਕਟ, ਕਿਉਂਕਿ ਗਲੋਬਲ ਇੰਪੈਕਟ ਇੱਕ ਬਹੁਤ ਹੈ ਉਹਨਾਂ ਦਾ, ਗਿਣਤੀ ਭਾਵੇਂ ਘੱਟ ਹੋਵੇ ਪਰ ਜਿਹੜਾ ਅਸਰ ਹੈ ਇੱਥੋਂ ਦੇ ਵੋਟ ਤੇ ਜਾਂ ਬਾਕੀ ਦੀਆਂ ਚੀਜ਼ਾਂ ਤੇ, ਇਹ ਦੋਨੇ ਅਕਾਲੀ ਦਲਾਂ ਦੀ ਲੜਾਈ 'ਚ ਵੀ ਜਾਂ ਜੇ bjp ਨਾਲ ਵੀ ਅਲਾਇੰਸ ਹੁੰਦਾ, ਚਾਹੇ ਜਿਵੇਂ ਮਰਜ਼ੀ ਹੁੰਦਾ, ਤਾਂ ਲੱਗਦਾ ਇਹ ਜਿਹੜਾ ਨਵਾਂ ਅਕਾਲੀ ਦਲ ਦੀ ਬਣਤਰ ਬਣੀ ਹੈ ਕੰਪੈਰੀਟਿਵਲੀ, ਉਹਨੂੰ ਤਾਂ ਫਾਇਦਾ ਦੇ ਹੀ ਸਕਦਾ ਕੁਛ ਨਾ ਕੁਛ ਕੰਪੈਰੀਟਿਵਲੀ।
ਬਿਲਕੁਲ ਜੀ, ਮੈਂ ਹੀ ਕਹਿ ਰਿਹਾ ਸੀਗਾ ਜਿਹੜੀ ਪਹਿਲੇ ਨਵੇਂ ਨਵੇਂ ਜਿਹੜੇ ਹੁਣ ਅੱਜ ਦੇ ਦਿਨ ਜਿਹੜਾ ਪੰਜਾਬ ਦਾ ਪਬਲਿਕ ਓਪੀਨੀਅਨ ਬਣੇਗਾ, ਉਹ ਇਹੀ ਹੈਗੀਆਂ ਨਵੀਆਂ ਮਿਸਲਾਂ। ਜਿਹੜੇ ਲੋਕ ਬੈਠੇ ਆ ਕੈਨੇਡਾ ਦੇ ਵਿੱਚ ਬੈਠੇ ਆ ਜਾਂ ਡਾਇਸਪੋਰਾ ਦੇ ਵਿੱਚ ਹੈਗੇ ਜਾਂ ਤੁਹਾਡੇ ਇੰਗਲੈਂਡ ਦੇ ਵਿੱਚ ਹੈਗੇ, ਇਹਨਾਂ ਦਾ ਜਿਹੜਾ ਓਪੀਨੀਅਨ ਹੈਗਾ, ਇਹਨਾਂ ਦੇ ਰਿਸੋਰਸਿਸ ਹੈਗੇ, ਕਿਸ ਤਰ੍ਹਾਂ ਚੈਨਲ ਕਰਦੇ ਆ। ਉਹ ਮੈਂ ਕਹਿ ਰਿਹਾ ਸੀ ਅਕਾਲੀ ਦਲ ਬਾਦਲ ਜਿਹੜੀ ਲੈਜੀਟੀਮੇਸੀ ਖਤਮ ਹੋਈ ਆ, ਉਸ ਨੂੰ ਭੁੱਲਿਆ ਨਹੀਂ ਜਾ ਸਕਦਾ। ਹੁਣ ਆਪਾਂ ਭਾਵੇਂ ਜਿਹੜੇ ਕਮੈਂਟੇਟਰ ਹੈ ਉਹ ਕਰ ਰਹੇ ਜਿਵੇਂ ਭਾਈ ਉਹ ਤਾਂ ਉਹ ਵੀ ਪੋਲੀਟੀਕਲ ਪਾਰਟੀ ਹੈ, ਇਹ ਵੀ ਪੋਲੀਟੀਕਲ ਪਾਰਟੀ ਹੈ, ਤੇ ਕੰਪੀਟ ਕਰਨਗੇ ਇੱਕੋ ਜਿਹੇ ਹੋਗੇ। ਉਹ ਇੱਕੋ ਜਿਹੇ ਨਹੀਂ ਹੈਗੇ, ਸਿੱਖਾਂ ਦੇ ਵਾਸਤੇ ਇੱਕੋ ਜਿਹੇ ਅਜੇ ਵੀ ਨਹੀਂ ਲੱਗਦੇ ਉਹਨਾਂ ਨੂੰ। ਸਿੱਖਾਂ ਨੂੰ ਤਾਂ ਇਹ ਲੱਗਦਾ ਕਿ ਹਾਂ ਭਾਈ ਉਹ ਤਾਂ ਉਹਨਾਂ ਨੇ ਤਾਂ ਸਾਡੀ ਬੇਅਦਬੀ ਕੀਤੀ ਸੀਗੀ, ਉਹਨਾਂ ਨੇ ਇਹਨਾਂ ਵਿੱਚ ਪਾਰਟਿਸਿਪੇਟ ਕੀਤਾ ਸੀਗਾ, ਉਹ ਸਾਰੇ ਉਹਨਾਂ ਨੇ ਕ੍ਰਾਈਮ ਮੰਨੇ ਵੀ ਹੈਗੇ। ਇਸ ਵਾਸਤੇ ਮੈਂ ਕਹਿ ਰਿਹਾ 2 ਦਸੰਬਰ ਵਾਲੇ ਜਿਹੜੇ ਗੱਲਾਂ ਹੈਗੀਆਂ ਉਹ ਸਿੱਖਾਂ ਨੂੰ ਨਹੀਂ ਭੁੱਲੀਆਂ, ਪੋਲੀਟੀਕਲ ਐਨਾਲਿਸਟ ਨੂੰ ਭੁੱਲ ਜਾਣਗੀਆਂ ਸ਼ਾਇਦ। ਉਹ ਫਿਰ ਆਪਣੇ ਸਾਹਮਣੇ ਆ ਕੇ ਦੇਖਣਾ ਸ਼ੁਰੂ ਕਰਦੇ ਤੁਹਾਡੇ ਵਰਸਿਸ ਸਾਡੇ, ਇਹਨਾਂ ਦੇ ਵਰਸਿਸ ਉਹਨਾਂ ਦੇ, ਉਹ ਕਰਨਾ ਵੀ ਚਾਹੀਦਾ ਉਹਨਾਂ ਨੂੰ। But at the same time ਜਿਹੜੀ ਉਹਨਾਂ ਦੇ ਸਿੱਖੀ ਦੇ ਵਿੱਚ ਇੰਟਰਨਲੀ ਜਿਹੜੀ ਚਰਨਿੰਗ ਚੱਲ ਰਹੀ ਹੈ, ਹੁਣ ਉਹ ਲੋਕ ਇਹ ਨਹੀਂ ਕਿ ਬਾਦਲ ਕੋਲ ਵਾਪਸ ਚਲੇ ਜਾਣਗੇ ਜਾਂ ਪੁਰਾਣੇ ਸਿੱਖ ਜਿਹੜਾ ਅਕਾਲੀ ਦਲ ਉਹਦੇ ਕੋਲ ਵਾਪਸ ਚਲੇ ਜਾਣਗੇ। ਹੋ ਸਕਦਾ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਭਾਵੇਂ ਉਹ ਧਾਮੀ ਸਾਹਿਬ ਗੱਲਾਂ ਕਰ ਰਹੇ ਹੋਣ, ਭਾਵੇਂ ਕੋਈ ਅਕਾਲੀ ਦਲ ਦੇ ਹੋਰ ਪਾਰਟੀ ਵਾਲੇ ਗੱਲਾਂ ਕਰ ਰਹੇ ਹੋਣ, ਉਹ ਸਾਰੇ ਇਕੱਠੇ ਇੱਕ ਲੈਂਗੁਏਜ ਬੋਲਣਾ ਸ਼ੁਰੂ ਕਰਤਾ ਉਹਨਾਂ ਨੇ।
ਪਰ ਜਿਹੜੇ ਆਮ ਸਿੱਖ ਹੈਗਾ, ਉਹਦੇ ਵਾਸਤੇ ਤਾਂ ਮਤਲਬ ਉਹ ਇਸ਼ੂਜ਼ ਬੜੇ ਸੈਂਟਰਲ ਹੈਗੇ, ਉਹ ਬੜੇ ਕ੍ਰਿਟੀਕਲ ਹੈਗੇ। ਤੇ ਹੁਣ ਇਹ ਡਿਪੈਂਡ ਕਰਦਾ ਕਿ ਇਹ ਪੋਲੀਟੀਕਲੀ ਕਿਵੇਂ ਉਸ ਚੀਜ਼ ਨੂੰ ਕੰਸੋਲੀਡੇਟ ਕਰ ਪਾਉਂਦੇ ਆ, ਕਿਵੇਂ ਇਕੱਠਾ ਕਰਕੇ ਇੱਕ ਆਪਣੇ ਆਪ ਨੂੰ ਇਲੈਕਟੋਰਲ ਫੋਰਸ ਦੇ ਵਿੱਚ ਟਰਾਂਸਲੇਟ ਕਰ ਸਕਦੇ ਆ। ਅਲਟੀਮੇਟਲੀ ਜਿਹੜਾ ਤੁਹਾਡਾ ਰਿਜ਼ਲਟ ਹੈਗਾ, ਉਹ ਤਾਂ ਇਲੈਕਸ਼ਨਾਂ 'ਚੋਂ ਹੀ ਆਉਣਾ। ਜਦੋਂ ਲੋਕੀ ਇਲੈਕਸ਼ਨ ਹੋਣਗੇ, ਵੋਟ ਪਾਣਗੇ, ਜੇ ਤੁਹਾਨੂੰ ਇਹ ਜ਼ਿਆਦਾ ਵੋਟ ਲੈ ਜਾਂਦੇ ਦੂਜੇ ਅਕਾਲੀਆਂ ਦਾ ਨਾਲੋਂ, ਆਪੇ ਮਤਲਬ ਉਹ ਤਾਂ ਹੋ ਹੀ ਜਾਣਾ। ਐਸਜੀਪੀਸੀ ਦੇ ਜੇ ਇਲੈਕਸ਼ਨ ਹੁੰਦੇ ਆ, ਉਹਦੇ ਵਿੱਚ ਵੀ ਪਤਾ ਲੱਗ ਜਾਏਗਾ। ਅਜੇ ਤੱਕ ਤਾਂ ਐਸਜੀਪੀਸੀ ਤੇ ਬਾਦਲਾਂ ਦਾ ਪੂਰਾ ਹੋਲਡ ਸੀਗਾ, ਪਰ ਹੁਣ ਜਿਹੜਾ ਹੈਗਾ ਹੋਏਗਾ ਤਾਂ ਇਲੈਕਸ਼ਨ ਹੋਣਗੇ ਤਾਂ ਹੀ ਪਤਾ ਲੱਗੇਗਾ। ਪਰ ਜਿਹੜਾ ਓਵਰਆਲ ਸੈਂਟੀਮੈਂਟ ਹੈਗਾ, ਜਿਹੜਾ ਆਪਾਂ ਦੇਖ ਰਹੇ ਹਾਂ ਪਿਛਲੇ ਸਾਲ ਡੇਢ ਸਾਲ ਤੋਂ ਜਾਂ 4-5 ਸਾਲ ਤੋਂ, 7-8 ਸਾਲ ਤੋਂ, ਉਹ ਜਿਹੜਾ ਬੜਾ ਕਲੀਅਰਲੀ ਇੱਕ ਡਾਇਰੈਕਸ਼ਨ ਵਿੱਚ ਜਾ ਰਿਹਾ। ਤੇ ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਬਾਦਲ ਜਿਹੜੇ ਹੈਗੇ ਉਹ ਇਸ ਸਿਚੁਏਸ਼ਨ ਦੇ ਵਿੱਚ ਇਹ ਕਹਿਣਗੇ ਜੀ ਸੱਚੀ ਅਸਲੀ ਅਕਾਲੀ ਦਲ ਤੇ ਅਸੀਂ ਹੈਗੇ। ਅਸਲੀ ਅਕਾਲੀ ਦਲ ਸੀਗੇ ਤਾਂ 2 ਦਸੰਬਰ ਦੇ ਜਿਹੜੇ ਸੀਗੇ ਫੈਸਲੇ, ਉਹਨਾਂ ਦੇ ਹਿਸਾਬ ਨਾਲ ਚੱਲਣਾ ਸੀਗਾ ਨਾ, ਉਹ ਚੱਲ ਕੇ ਫਿਰ ਉੱਥੇ ਪਹੁੰਚ ਜਾਣਾ ਸੀਗਾ। ਉਦੋਂ ਤਾਂ ਨਹੀਂ ਹਰਪ੍ਰੀਤ ਸਿੰਘ ਆਇਆ ਸੀਗਾ ਕਿ ਮੈਂ ਇਲੈਕਸ਼ਨ ਲੜੂੰਗਾ ਤੇ ਮੈਂ ਅਕਾਲੀ ਦਲ ਦਾ ਚੀਫ ਬਣੂੰਗਾ। ਉਹ ਤਾਂ ਫਿਰ ਚਰਨਿੰਗ ਹੋਣੀ ਸੀਗੀ ਉਸ ਹਿਸਾਬ ਨਾਲ। ਜੇ ਹੁੰਦੀ, ਉਹ ਸਾਰੇ ਰਿਜ਼ਾਈਨ ਕਰ ਦਿੰਦੇ, ਹੋ ਸਕਦਾ ਉਹਨਾਂ ਦੇ ਬੰਦੇ ਬਣ ਜਾਂਦੇ ਦੁਬਾਰਾ ਪ੍ਰੈਜ਼ੀਡੈਂਟ ਦੀ, ਦੁਬਾਰਾ ਇਲੈਕਸ਼ਨ ਹੁੰਦੇ ਤਾਂ, ਦੁਬਾਰਾ ਜੇ ਮੈਂਬਰਸ਼ਿਪ ਇਕੱਠੇ ਰਹਿੰਦੇ ਤਾਂ। ਤਾਂ ਕਸੂਰ ਦੋਨਾਂ ਦਾ ਹੈਗਾ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਾਂ ਭਾਈ ਠੀਕ ਹੈ ਜੀ, ਇਹਨਾਂ ਨੇ ਤੇ ਆਪਣੇ ਹਿਸਾਬ ਨਾਲ ਕਰ ਲਿਆ। ਇਹ ਥਿਅਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਪਰ ਮੈਨੂੰ ਲੱਗਦਾ ਕਿ ਥੋੜਾ ਜਿਹਾ ਮੈਨੂੰ ਜਿਹੜਾ ਲੱਗ ਰਿਹਾ ਇਮੀਡੀਏਟਲੀ ਕਿ ਇਹਨਾਂ ਦੇ ਫੇਵਰ ਦੇ ਵਿੱਚ ਹੈਗੀ ਅਜੇ ਤਾਂ ਸਿਚੁਏਸ਼ਨ, ਪਰ ਉਹ ਡਿਪੈਂਡ ਕਰੇਗਾ ਕਿ ਪੋਲੀਟੀਕਲੀ ਕਿਵੇਂ ਆਪਣੇ ਆਪ ਨੂੰ ਆਰਟੀਕੂਲੇਟ ਕਰਕੇ ਇਸ ਪਾਰਟਿਕੂਲਰ ਮੋਮੈਂਟ ਤੋਂ ਅੱਗੇ ਜਾਂਦੇ ਆ, ਕਿਉਂਕਿ ਇਲੈਕਟੋਰਲ ਪੋਲਿਟਿਕਸ ਦਾ ਜਿਹੜਾ ਡੋਮੇਨ ਹੈਗਾ ਉਹ ਬੜਾ ਮੈਸੀ ਹੈਗਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, not just messy, it's also very complicated. ਕਿਵੇਂ ਕਿਹਦੇ ਨਾਲ ਆਰਟੀਕੂਲੇਟ ਕਰੋਗੇ, ਕੀ ਲੈਂਗੁਏਜ ਬੋਲੋਗੇ, ਕੱਲ ਨੂੰ ਇੱਕ ਸਿੰਬੋਲਿਕਲੀ ਤੁਸੀਂ ਇੱਕ ਬੰਦੇ ਨਾਲ ਬੈਠ ਕੇ ਹੱਥ ਵੀ ਮਿਲਾ ਲੋਗੇ ਤਾਂ ਉਹਦਾ ਵੀ ਫਰਕ ਪੈ ਜਾਂਦਾ ਹੈ। ਤੇ bjp ਵਾਲਾ ਮਸਲਾ ਕਾਫੀ ਸੀਰੀਅਸ ਰਹੇਗਾ, ਪਰ ਮੈਨੂੰ ਲੱਗਦਾ ਕਿ ਇੰਡੀਪੈਂਡੈਂਟਲੀ ਇਹਨਾਂ ਨੂੰ ਚੱਲਣਾ ਚਾਹੀਦਾ ਤੇ ਇੰਡੀਪੈਂਡੈਂਟਲੀ ਚੱਲਣਗੇ ਤਾਂ ਇਹਨਾਂ ਦੇ ਚਾਂਸ ਜ਼ਿਆਦਾ ਹੈਗੇ, ਬਜਾਏ ਇਸ ਦੇ ਕਿ ਹਾਂ ਵੀ ਦੇਖਦੇ ਹਾਂ ਕਿਹਦਾ ਅਲਾਇੰਸ ਹੁੰਦਾ। ਕਰ ਲੈਣ ਦਿਓ ਜੀ ਬਾਦਲਾਂ ਨੂੰ ਅਲਾਇੰਸ ਉਹਨਾਂ ਦੇ ਨਾਲ, ਉਹਨਾਂ ਦੇ ਚੈਨਲ ਚੱਲਦੇ ਹੀ ਰਹਿੰਦੇ ਆ ਕਿਸੇ ਨਾ ਕਿਸੇ ਲੈਵਲ ਤੇ। ਉਹ ਤਾਂ ਮਤਲਬ ਬਾਦਲਾਂ ਨੇ ਸਪੋਰਟ ਕੀਤਾ ਸੀਗਾ ਉਹ ਜਿਹੜੀ ਕਿ ਨਾ ਉਹ ਆਪਰੇਸ਼ਨ ਸਿੰਦੂਰ ਵਗੈਰਾ ਤੋਂ ਕੁਝ ਵੀ ਕਰਦੇ ਆਈਡੈਂਟੀਫਾਈ ਕਰੀਏ ਆਪਣੇ ਆਪ ਨੂੰ ਨੈਸ਼ਨਲਿਜ਼ਮ ਦੇ ਨਾਲ। ਤੇ ਇਹਨਾਂ ਨੇ ਵੀ ਕੱਲ ਜਿਹੜੀ ਗੱਲ ਕੀਤੀ ਹੈ, ਸਿੱਖ ਪੈਟਰੀਓਟ ਹੈਗੇ, ਨੈਸ਼ਨਲਿਜ਼ਮ ਉਹਨਾਂ ਦੇ ਵਾਸਤੇ ਬੜਾ ਇੰਪੋਰਟੈਂਟ ਹੈਗਾ। ਉਹਦੇ 'ਚ ਕੋਈ ਇਹਨਾਂ ਨੇ ਇਹ ਨਹੀਂ ਕਿਹਾ ਕਿ ਹਾਂ ਵੀ ਸਾਡਾ ਜਿਹੜਾ ਇੰਡੀਆ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੋਏਗਾ, ਅਸੀਂ ਇੰਡੀਆ ਤੋਂ ਵੱਖਰੇ ਹੋਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਕੋਈ ਨੈਰੇਟਿਵ ਨਹੀਂ ਸੀਗਾ ਦੇਖਣ ਨੂੰ, ਹਾਲਾਂਕਿ ਭਾਵੇਂ ਉਹ ਪੁਰਾਣੀਆਂ ਗੱਲਾਂ ਕਰਦੇ ਹੈਗੇ, but at the same time ਉਹਨਾਂ ਨੇ ਆਪਣੇ ਆਪ ਨੂੰ ਬੜਾ ਕਲੀਅਰ ਇਸ ਸਿਚੁਏਸ਼ਨ ਤੇ ਰੱਖਿਆ ਕਿ ਵੀ ਅਸੀਂ ਇਸ ਦੇਸ਼ ਦੇ ਹੀ ਨਿਵਾਸੀ ਹਾਂ, ਇਸ ਦੇਸ਼ ਦੇ ਵਿੱਚ ਹੀ ਸਾਡਾ ਹੱਕ ਹੈਗਾ ਤੇ ਸਾਡਾ ਇਤਿਹਾਸ ਹੈਗਾ ਤੇ ਉਹਦੇ ਨਾਲ ਹੀ ਅਸੀਂ ਚੱਲਣਾ।